ਤੁਸੀਂ ਬਾਣੀ ਦਾ ਪਾਠ ਕਰਦੇ ਹੋਏ ਕੁਰਸੀ ਡਾਹ ਕੇ ਪੰਜਾਬ ਦੇ ਲੋਕਾਂ ਨੂੰ 7 ਕਿਲੋਮੀਟਰ ਤੋਂ ਦੱਸਿਆ ਵੀ ਬੁੱਢਾ ਦਰਿਆ ਸਾਫ਼ ਆ। ਹੁਣ ਜੇ ਤਾਂ ਤੁਸੀਂ ਲੀਡਰ ਹੋ, ਫਿਰ ਤਾਂ ਜਵਾਬਦੇਹੀ ਤੁਹਾਡੀ ਪਾਰਲੀਮੈਂਟ ਦੇ ਵਿੱਚ ਹੈ। ਜੇ ਤੁਸੀਂ ਸੰਤ ਹੋ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਹਿ ਦਿਓ ਵੀ ਬੁੱਢਾ ਦਰਿਆ ਜਿਹੜਾ ਆ ਸਾਫ਼ ਹੋ ਗਿਆ, ਇੰਡਸਟਰੀ ਦਾ ਪਾਣੀ ਪੈਣਾ ਜਿਹੜਾ ਰੁਕ ਗਿਆ। ਤੇ ਮੈਂ ਲੱਗਦਾ ਅਸੀਂ ਇਹਨਾਂ ਨਾਲ ਕਿਸੇ ਮੁੱਦੇ ਤੇ ਨਾ ਬਹਿਸ ਕਰਾਂਗੇ, ਆਪਣਾ ਚੈਲੰਜ ਵੀ ਵਾਪਸ ਲੈ ਲਾਂਗੇ। ਜਿੱਥੇ ਆਪਾਂ ਖੜੇ ਆ, ਇਹਦੇ ਤੋਂ 7 ਕਿਲੋਮੀਟਰ ਪਿੱਛੇ ਜਾ ਕੇ ਕੁਰਸੀ ਡਾਹ ਕੇ ਕਿਹਾ ਵੀ ਪਾਣੀ ਸਾਫ਼ ਆ। ਕੀ ਇੱਥੇ ਪਾਣੀ ਸਾਫ਼ ਹੋ ਗਿਆ? ਜੇ 1500 ਪੱਥਰ ਲਾਉਣ ਦੇ ਨਾਲ ਇਹ ਸਾਰਾ ਕੁਝ ਹੁੰਦਾ ਸੀ, ਫੇਰ ਤਾਂ ਸਾਰੀ ਦੁਨੀਆ ਨੂੰ ਹੱਲ ਬਹੁਤ ਸੌਖਾ ਲੱਭ ਗਿਆ। ਇਹ ਪਹਿਲਾਂ ਹੀ ਲੱਭ ਜਾਣਾ ਚਾਹੀਦਾ ਸੀ ਵੀ ਇੱਕ ਕੁਰਸੀ ਮੈਨੂੰ ਦਿਓ, ਮੈਂ 50 ਕਿਲੋਮੀਟਰ ਪਿੱਛੇ ਚੱਲ ਜਾਂਦਾ ਜਾਂ ਮੈਂ ਮਨਾਲੀ ਚਲੇ ਜਾਂਦਾ, ਮੈਂ ਤਾਂ ਬਰਫ਼ ਵੀ ਦਿਖਾ ਸਕਦਾ, ਦੇਖੋ ਜੀ ਪਾਣੀ ਜਿੱਥੋਂ ਤੁਰਦਾ ਬਹੁਤ ਸਾਫ਼ ਹੈ। ਉਹ ਇਹੀ ਤਾਂ ਅਸੀਂ ਕਹਿੰਦੇ ਹਾਂ ਬਾਬਾ ਜੀ, ਜਿੱਥੇ ਤੁਸੀਂ ਬੈਠੇ ਆ ਉੱਥੇ ਪਾਣੀ ਬਹੁਤ ਸਾਫ਼ ਹੈ। ਇੱਥੋਂ ਉਸ ਸਾਫ਼ ਪਾਣੀ ਦੇ ਵਿੱਚ ਕਾਲਾ ਪਾਣੀ ਪੈ ਜਾਂਦਾ ਤੇ ਇਹ ਪਾਣੀ ਸਤਲੁਜ 'ਚ ਸਾਡੇ ਪੀਣ ਵਾਲੇ ਪਾਣੀ 'ਚ ਪੈ ਜਾਂਦਾ। ਇਹ ਤਾਂ ਸਰਕਾਰਾਂ ਦਾ ਡਬਲ ਇੰਜਣ ਹੈ ਬਾਬਾ ਜੀ। ਲੋਕਾਂ ਨੇ ਕਹਿ ਦਿੱਤਾ ਵੀ ਅਸੀਂ ਆਪ ਬੰਨ ਮਾਰਾਂਗੇ, ਹੁਣ ਅਸੀਂ ਗੰਦਾ ਪਾਣੀ ਨਹੀਂ ਪੀਣਾ। ਸਰਕਾਰ ਨੇ ਫਿਰ ਇਹ ਕੰਮ ਨਹੀਂ ਕੀਤਾ ਵੀ ਅਸੀਂ ਇਸ ਮੁੱਦੇ ਤੇ ਕੰਮ ਕਰੀਏ, ਸਰਕਾਰ ਨੇ ਨੈਰੇਟਿਵ ਤੇ ਕੰਮ ਕੀਤਾ। ਉਹਦਾ ਮੋਹਰੀ ਉਹਨਾਂ ਨੇ ਬਾਬਾ ਜੀ ਨੂੰ ਲਾਇਆ ਤੇ ਬਾਬਾ ਜੀ ਦਾ ਜਿਹੜਾ ਹੈਂਡਲ ਆ, ਪ੍ਰੋਪੇਗੈਂਡਾ ਜਿਹੜਾ ਚੈਨਲ ਤੇ ਕੀਤਾ ਗਿਆ, ਉਹ ਬਿਨਾਂ ਕੰਮ ਕਰਨ ਦੀ ਬਜਾਏ ਇਸ ਚੀਜ਼ ਤੇ ਕੀਤਾ ਗਿਆ ਵੀ ਫਰਕ ਪੈ ਗਿਆ। ਜਦੋਂ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਲੈ ਕੇ ਸਾਰਿਆਂ ਨੇ ਇੰਨਾ ਘਰੋੜ ਕੇ ਕਹਿ ਦਿੱਤਾ ਬਈ ਆਹ ਪੁਆਇੰਟ ਪਾਣੀ 'ਚ ਜੁੜੇ ਹੋਏ ਨਹੀਂ ਬਣਦੇ, ਉਹਦੇ ਬਾਰੇ ਬਾਬਾ ਜੀ ਇੱਕ ਵੀ ਵਾਰ ਗੱਲ ਨਹੀਂ ਕੋਈ ਕਰਨਾ ਚਾਹੁੰਦੇ। ਨਾਲੇ ਆਹ ਤਾਂ ਪੁਆਇੰਟ ਹੀ ਗੈਰ ਕਾਨੂੰਨੀ ਨੇ। ਸਾਡੀ ਪਾਰਲੀਮੈਂਟ 'ਚ ਇੰਨੀ ਤਾਕਤ ਹੈ ਨਹੀਂ ਵੀ ਇੱਕ ਕਾਨੂੰਨ ਬਣਾਇਆ ਹੋਇਆ ਉਹਨੂੰ ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰਦੀ। ਪੈਸੇ ਖਰਚਣੇ ਕਿਉਂ ਆ? ਜਿਹੜਾ ਗੰਦ ਪੈਂਦਾ ਤੁਸੀਂ ਰੋਕ ਦਿਓ, ਪਾਣੀ ਆਪੇ ਸਾਫ਼ ਹੋ ਜੂ। ਜਿਵੇਂ ਜਿਹੜਾ ਕਰੋਨਾ ਦਾ ਕੋਵਿਡ ਦਾ ਟਾਈਮ ਸੀ, ਉਸ ਵੇਲੇ ਸਾਰਾ ਪਾਣੀ ਜਿਹੜਾ ਆ ਸਾਫ਼ ਹੋ ਗਿਆ ਸੀ। ਏਡੀ ਗੱਲ ਆ। ਇਹ ਕਹਿੰਦੇ ਨਹੀਂ, ਅਸੀਂ ਪੈਸਾ ਖਰਚ ਕੇ ਉਹਨਾਂ ਨੂੰ ਗੰਦ ਪਾਉਣ ਦੇਵਾਂਗੇ, ਅਸੀਂ ਚੱਕੀ ਜਾਵਾਂਗੇ, ਕਿਉਂਕਿ ਇਹਦੇ ਨਾਲ ਵੀ ਇੱਕ ਸਿਸਟਮ ਚੱਲਦਾ ਸਾਡਾ। ਇਹਨੂੰ ਡੈੱਡ ਵਾਟਰ ਆਖਦੇ ਆ, ਡੇਂਜਰਸ ਟੂ ਟੱਚ ਕਹਿ ਦਿੰਦੇ ਆ ਇਹਨੂੰ। ਇਹ ਡੈੱਡ ਵਾਟਰ ਆ ਸਾਰਾ, ਇਹਦੇ ਅੰਦਰ ਨਹੀਂ ਜਾਇਆ ਜਾ ਸਕਦਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਕੋਈ ਅਣਭੋਲ ਬੰਦਾ ਆਸਥਾ ਦੇ ਚੱਕਰ ਦੇ ਵਿੱਚ ਘਾਟ ਤੇ ਆ ਕੇ ਜੇ ਇੱਕ ਉੱਤੇ ਡੁਬਕੀ ਮਾਰ ਜਾਂਦਾ ਆ, ਉਹਦਾ ਨੁਕਸਾਨ ਹੁੰਦਾ ਆ। ਜੀਰੇ ਮੋਰਚੇ ਦੇ ਵਿੱਚ ਸਾਰੇ ਸੈਂਪਲ ਫੇਲ ਨੇ, ਜਿਹੜੇ ਬਾਬਾ ਜੀ ਨੇ ਸੈਂਪਲ ਭਰੇ, ਇਹਨਾਂ ਨੇ ਸੈਂਪਲ ਲਏ, ਉਹ ਸੈਂਪਲ ਪਾਸ ਹੋ ਗਏ। ਉਹਦੇ ਦੁਆਲੇ ਕੇਸ ਜਿਹੜਾ ਆ ਉਹ ਸਾਰਾ ਸਾਲ ਘੁੰਮਦਾ ਰਿਹਾ। ਅਸੀਂ ਬਾਬਾ ਜੀ ਨੂੰ ਕਿਹਾ, ਸਤਿਕਾਰਯੋਗ ਹੋ ਤੁਸੀਂ, ਤੁਹਾਡਾ ਸੈਂਪਲ ਪਾਸ ਹੋ ਗਿਆ, ਸਾਨੂੰ ਸੋਰਸਸ ਕਹਿੰਦੇ ਆ ਵੀ ਕਿਤੇ ਨਾ ਕਿਤੇ ਸੈਂਪਲ ਬਦਲਿਆ ਗਿਆ, ਹੁਣ ਇਹ ਪ੍ਰੈਸ਼ਰ ਤੁਹਾਡੇ ਤੇ ਆਉਂਦਾ ਆ, ਤੁਸੀਂ ਤਫਤੀਸ਼ ਕਰਾਓ, ਤੁਸੀਂ ਲੱਭੋ ਕਿਹਨੇ ਸੈਂਪਲ ਬਦਲੇ, ਅਸੀਂ ਇਲਜ਼ਾਮ ਨਹੀਂ ਲਾਉਂਦੇ। ਪਰ ਬਾਬਾ ਜੀ ਉੱਥੇ ਚੁੱਪ ਰਹਿ ਗਏ। ਪੰਜਾਬ ਪੰਜਾਬੀਆਂ ਦੇ ਸਿਰ ਤੇ ਹੈ ਅੱਜ, ਪੰਜਾਬ ਸਰਕਾਰਾਂ ਦੇ ਸਿਰ ਤੇ ਨਹੀਂ ਜਿਉਂਦਾ। ਪਿੰਡਾਂ ਪਿੰਡਾਂ ਨੂੰ ਪੰਜਾਬ ਦੇ ਲੋਕ ਆਪ ਸਵਾਰਦੇ ਪਏ ਆ, ਆਪਣੇ ਸਿਰ ਤੇ ਚੱਕੀ ਫਿਰਦੇ ਆ। ਪਰ ਜਦੋਂ ਤੁਸੀਂ ਸਾਡੀ ਕਿਡਨੀ ਖਰਾਬ ਕਰ ਦਿੰਦੇ ਹੋ, ਸਾਡਾ ਲੀਵਰ ਖਰਾਬ ਕਰ ਦਿੰਦੇ ਹੋ, ਫਿਰ ਕਿਹੜੀ ਨੌਕਰੀ? ਅੱਜ ਡਾਈਂਗ ਵਾਲੇ 75 ਕਰੋੜ ਰੁਪਈਆ ਦੇਖ ਕੇ ਟਾਰਾਂ ਮਰੀ ਜਾਂਦੇ ਆ। ਅਸੀਂ ਤੇ 4-4 5-5 ਕਰੋੜ ਪਿੰਡ ਦੇ ਉੱਤੋਂ ਵਾਰ ਕੇ ਲੋਕ ਸਾਡੇ ਸਿੱਟ ਦਿੰਦੇ ਆ। ਤੁਸੀਂ 75 ਕਰੋੜ ਦੇ ਕੇ ਲਾਇਸੈਂਸ ਨਹੀਂ ਲੈ ਲਿਆ ਸਾਡੇ ਲੋਕਾਂ ਨੂੰ ਮਾਰਨ ਦਾ।
ਇਹਨਾਂ ਨੇ ਉਹ ਪਾਣੀ ਸਾਡੇ ਜਵਾਕਾਂ ਨੂੰ ਦੇ ਦਿੱਤਾ, ਸਾਡੇ ਲੋਕ ਮਾਰ ਦਿੱਤੇ। ਲੋਕ ਵੀ ਕਿੰਨੇ ਮਾਰੇ? ਵਲੀਪੁਰ ਦੇ 80% ਲੋਕ ਜਿਹੜੇ ਆ ਉਹ ਲੀਵਰ ਦੀਆਂ ਬਿਮਾਰੀਆਂ ਨਾਲ ਪੀੜਤ ਆ। ਇਹ ਅੱਜ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਦੀ ਐਡੀ ਹਿੰਮਤ ਆ ਕਿ ਪਿਛਲੀ ਤਰੀਕ ਤੋਂ 2 ਦਿਨ ਪਹਿਲਾਂ ਇਹ ਉੱਨ ਰੰਗਣੇ ਉਸ ਪਿੰਡ ਜਾ ਕੇ ਕਹਿੰਦੇ ਆ ਵੀ ਕੱਲੇ ਕੱਲੇ ਪਿੰਡ ਨੂੰ ਮੁਆਵਜ਼ਾ ਵੀ ਥੋੜਾ ਬਹੁਤਾ ਦੇ ਦਿਆਂਗੇ, ਸਾਨੂੰ ਆਪਣਾ ਪਾਣੀ ਤੁਹਾਡੇ 40 ਪਿੰਡਾਂ ਨੂੰ ਦੇ ਲੈਣ ਦਿਓ। ਬਾਬਾ ਜੀ ਨੇ ਪਿਛਲੀ ਵਾਰੀ ਕੀ ਕੀਤਾ? ਭੱਜ ਨੱਠ ਕਿੱਥੇ ਦਿਖਾਈ? ਕੰਢਿਆਂ ਤੋਂ ਝਾੜੀਆਂ ਚੱਕ ਕੇ ਫੋਟੋਆਂ ਪਾਤੀਆਂ, ਅੰਦਰ ਵਾਲੇ ਪਾਣੀ ਦੀ ਗੱਲ ਨਹੀਂ ਕੀਤੀ। ਅੱਛਾ, ਲੋਕਾਂ ਨੂੰ ਲੱਗਿਆ ਵੀ ਬੁੱਢਾ ਦਰਿਆ ਸਾਫ਼ ਹੋ ਗਿਆ। ਨਹੀਂ, ਉਹ ਕੰਢੇ ਦੀਆਂ ਝਾੜੀਆਂ ਚੱਕੀਆਂ ਸੀ ਜਿਹਦੇ ਨਾਲ ਸਾਡੇ ਜਵਾਕ ਮਰਨੋਂ ਨਹੀਂ ਹਟੇ। ਖਬਰ ਚੱਲਦੀ ਪਈ ਆ ਟੀਵੀ ਤੇ ਵੀ ਇੰਨੇ ਕਿਊਸਿਕ ਇਹਦੇ 'ਚ ਹੋਰ ਛੱਡਿਆ। ਉਹ ਇਸ ਲਈ ਛੱਡਿਆ ਵੀ ਇਹ ਕਾਲਾ ਪਾਣੀ ਜਿਹੜਾ ਆ ਡਿਲੂਟ ਹੋ ਜੇ, ਇਹਦਾ ਰੰਗ ਫਿੱਕਾ ਪੈ ਜੇ ਔਰ ਇਹ ਜ਼ਿਆਦਾ ਤੇਜ਼ੀ ਨਾਲ ਸਤਲੁਜ ਦੇ ਵਿੱਚ ਜਾਵੇ, ਤਾਂ ਕਿ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਬਈ ਇਹ ਬੁੱਢੇ ਦਰਿਆ ਦੇ ਵਿੱਚ ਸੁਧਾਰ ਆ ਗਿਆ। ਅਸੀਂ ਮਾਲਕ ਹਾਂ ਪੰਜਾਬ ਦੇ ਦਰਿਆਵਾਂ ਦੇ, ਤੇ ਸਾਨੂੰ ਦੱਸਦੇ ਆ ਵੀ ਬਾਹਰੋਂ ਬੰਦੇ ਇੱਥੇ ਲਿਆ ਕੇ ਸਾਡੇ ਮੂਹਰੇ ਖੜੇ ਕਰਕੇ ਵੀ ਇੱਥੇ ਕੋਈ ਪੰਜਾਬੀ ਨਾ ਆ ਜੇ। ਕਿਉਂ? ਕਿਉਂਕਿ ਉਹਨਾਂ ਦੇ ਪਾਣੀ ਦੇ ਵਿੱਚ ਇੱਥੋਂ ਜ਼ਹਿਰ ਰਲਾਉਣਾ।
ਸੋਸ਼ਲ ਮੀਡੀਆ ਤੇ ਉੱਤੇ ਸੰਤ ਸੀਚੇਵਾਲ ਦੀਆਂ ਵੀਡੀਓ ਆ ਰਹੀਆਂ ਸੀ ਕਿ ਬੁੱਢਾ ਦਰਿਆ ਸਾਫ਼ ਹੋ ਚੁੱਕਿਆ, ਕੁਰਸੀ ਡਾਹ ਕੇ ਵਿੱਚ ਬੈਠੇ ਸੀ। ਤਾਂ ਅਸੀਂ ਵੀ ਸੋਚਿਆ ਕਿਉਂ ਨਾ ਜਾਈਏ ਉੱਥੇ, ਅਸੀਂ ਗੰਦਾ ਬੁੱਢਾ ਦਰਿਆ ਹੀ ਦੇਖਿਆ, ਕਿਉਂ ਅਸੀਂ ਵੀ ਉਸ ਸਾਫ਼ ਸੁਥਰੇ ਬੁੱਢੇ ਦਰਿਆ ਦੇ ਵਿੱਚੋਂ ਕੋਈ ਜਲ ਭਰ ਕੇ ਲੈ ਕੇ ਆਈਏ ਤੇ ਦੇਖੀਏ ਵੀ ਕਿੰਨਾ ਵਧੀਆ ਬਣ ਚੁੱਕਿਆ। ਪਰ ਜਦੋਂ ਇੱਥੇ ਆਏ ਆ, ਇੱਥੇ ਆ ਕੇ ਤਸਵੀਰ ਹੋਰ ਹੀ ਦਿਖਾਈ ਦਿੱਤੀ ਹੈ। ਆਹ ਬੁੱਢਾ ਦਰਿਆ ਹੈ ਜਿੱਥੋਂ ਲੁਧਿਆਣੇ ਦਾ ਗੰਦ ਪੈਣਾ ਸ਼ੁਰੂ ਹੁੰਦਾ, ਕੈਮੀਕਲ ਪੈਣਾ ਸ਼ੁਰੂ ਹੁੰਦਾ, ਜਿੰਨਾ ਰਹਿੰਦ ਖੂੰਹਦ ਜੋ ਵੀ ਕੁਝ ਹੈ ਫੈਕਟਰੀਆਂ ਦਾ ਉਹ ਪੈਣਾ ਸ਼ੁਰੂ ਹੁੰਦਾ, ਉਹ ਤਾਂ ਇੱਥੇ ਹੈ। ਮੈਂ ਹੈਰਾਨ ਰਹਿ ਗਿਆ ਕਿ ਫਿਰ ਜਿਹੜਾ ਸੀਚੇਵਾਲ ਸਾਹਿਬ ਦਿਖਾਈ ਜਾ ਰਹੇ ਸੀ ਉਹ ਕਿਹੜਾ ਹੈ? ਤਾਂ ਫਿਰ ਮੈਂ ਉਹ ਬੰਦਿਆਂ ਨਾਲ ਗੱਲ ਕੀਤੀ ਜਿਹੜੇ ਲੰਮੇ ਸਮੇਂ ਤੋਂ ਇਹਦਾ ਘੋਲ ਲੜ ਰਹੇ ਨੇ ਕਿ ਤੁਸੀਂ ਦਿਖਾ ਦਿਓ ਕਿ ਜਿੱਥੇ ਜਿਹੜੀ ਸਫਾਈ ਹੋਈ ਹੈ, ਕਿਉਂਕਿ ਪਿੱਛੇ ਹੀ ਮੈਂ ਦਿਖਾ ਦਿਆਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਜਿਹੜੀ ਘਾਟ ਬਣਾਈ ਹੈ ਸੀਚੇਵਾਲ ਸਾਹਿਬ ਨੇ, ਸੰਤ ਸੀਚੇਵਾਲ ਜੀ ਨੇ, ਜਿੱਥੇ ਉਹਨਾਂ ਨੇ ਸਫਾਈ ਦਾ ਕੰਮ ਸ਼ੁਰੂ ਕੀਤਾ, ਉਹ ਘਾਟ ਦੇ ਬਿਲਕੁਲ ਕੋਲੇ ਹੀ ਖੜੇ ਆ। ਤੇ ਫਿਰ ਮੈਂ ਸੱਦਿਆ ਬਾਈ ਬੈਂਸ ਵਰਗਿਆਂ ਨੂੰ, ਖਹਿਰਾ ਸਾਹਿਬ ਨੂੰ, ਤੇ ਇਹਨਾਂ ਨੂੰ ਆਖਿਆ ਵੀ ਭਾਈ ਸਾਨੂੰ ਵੀ ਦਿਖਾਓ ਜਿਹੜਾ ਸਾਫ਼ ਹੋਇਆ। ਤੁਸੀਂ ਲੰਮਾ ਘੋਲ ਲੜਿਆ ਜੀ, ਸੀਚੇਵਾਲ ਸਾਹਿਬ ਵੀ ਬੜੇ ਲੰਮੇ ਸਮੇਂ ਤੋਂ ਇੱਥੇ ਬੈਠੇ ਆ, ਹੁਣ ਕਹਿੰਦੇ ਸਫਾਈ ਹੋ ਗਈ, ਵੀਡੀਓ ਬਹੁਤ ਚੱਲ ਰਹੀਆਂ, ਵਿਧਾਨ ਸਭਾ ਦਾ ਸੈਸ਼ਨ ਹੀ ਪੂਰਾ ਇਹਦੇ ਤੇ ਨਿਬੜ ਗਿਆ ਇੱਕ ਦਿਨ ਦਾ। ਆ ਮੈਂ ਇੱਥੇ ਆ ਕੇ ਦੇਖਿਆ ਇੱਥੇ ਕੁਝ ਹੋਰ ਹੀ ਰੰਗ ਹੈ, ਫਿਰ ਇਹ ਕਿਹੜੇ ਰੰਗ ਹੈ ਜੀ ਇਹ?
ਦੇਖੋ, ਲੋਕਾਂ ਨੂੰ ਜਦੋਂ ਸਮਝਾਉਣਾ ਹੋਵੇ ਨਾ, ਇਹ ਅਸੀਂ ਬਹੁਤ ਦੇਰ ਐਂ ਸੋਚਿਆ ਵੀ ਇੱਕ ਪਹਿਰਾਵਾ ਸੰਤ ਦਾ ਆ।
ਹੂੰ
ਪੁਰਾਣੇ ਸਮੇਂ ਦੇ ਵਿੱਚ ਉਹਨਾਂ ਨੇ ਚੰਗੇ ਕੰਮ ਕੀਤੇ ਆ, ਜਿਹਦੀ ਅਸੀਂ ਵੀ ਹਮੇਸ਼ਾ ਸ਼ਲਾਘਾ ਕੀਤੀ ਆ। ਸਾਡੇ ਨਾਲ ਵੀ ਉਹ, ਅਸੀਂ ਇਕੱਠੇ ਵੀ ਜਦੋਂ ਵਾਤਾਵਰਣ ਚੇਤਨਾ ਮੰਚ ਲਹਿਰ ਬਣੀ ਆ ਤੇ ਅਸੀਂ ਇੱਕ ਗ੍ਰੀਨ ਮੈਨੀਫੈਸਟੋ ਬਣਾਇਆ, ਅਸੀਂ ਇਕੱਠਿਆਂ ਬਣਾਇਆ।
ਹੂੰ
ਪਰ ਹੁਣ ਲੰਬਾ ਸਮਾਂ ਹੋ ਗਿਆ ਕਿ ਵਾਤਾਵਰਣ ਦੀਆਂ ਜਿੰਨੀਆਂ ਲੜਾਈਆਂ ਪੰਜਾਬ ਦੀਆਂ ਟੀਮਾਂ, ਪਬਲਿਕ ਐਕਸ਼ਨ ਕਮੇਟੀ ਆ, ਉਹਦੀਆਂ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ ਲੜਦੀਆਂ ਪਈਆਂ, ਉਹ ਸਾਰੀਆਂ ਲੜਾਈਆਂ ਦੇ ਵਿੱਚ ਸੀਚੇਵਾਲ ਜੀ ਕਰਕੇ ਸਾਡੀ ਲੜਾਈ ਜਿਹੜੀ ਆ ਔਖੀ ਹੁੰਦੀ ਚਲੇ ਗਈ। ਤਿੰਨ ਤੇ ਲੜਾਈਆਂ ਤੁਹਾਨੂੰ ਅਸੀਂ ਸਿੱਧੀਆਂ ਹੀ ਦੱਸ ਸਕਦੇ ਹਾਂ। ਹੁਣ ਮੇਰੇ ਪਿੱਛੇ ਇੱਕ ਤੇ ਮੱਤੇਆੜੇ ਮੋਰਚੇ ਦੇ ਵਿੱਚ ਹੋਇਆ, ਫਿਰ ਜੀਰਾ ਸ਼ਰਾਬ ਫੈਕਟਰੀ ਸਾਂਝਾ ਮੋਰਚਾ ਜੀਰਾ ਵਾਲੀ ਲੜਾਈ ਆ, ਉਹਦੇ ਵਿੱਚ ਪੀਐਸਸੀ ਪਟੀਸ਼ਨਰ ਆ, ਉੱਥੇ ਹੋਇਆ, ਫਿਰ ਕਾਲੇ ਪਾਣੀ ਦੇ ਮੋਰਚੇ ਵੇਲੇ ਆ ਬੁੱਢੇ ਦਰਿਆ ਦੀ ਜਿਹੜੀ ਲੜਾਈ ਆ ਉਹਦੇ ਵਿੱਚ ਹੋਇਆ। ਹੁਣ ਮੇਰੇ ਪਿੱਛੇ ਇਹ ਦੇਖੋ, ਗੱਲ ਤਾਂ ਸੀ ਸਾਡੇ ਲੋਕ ਮਰਦੇ ਪਏ ਆ। ਇਸ ਬੁੱਢੇ ਦਰਿਆ ਦਾ ਜਦੋਂ ਬੂੰਦ ਪਾਣੀ ਜਿਹੜਾ ਆ, ਬੂੰਦ ਪਾਣੀ ਟੂਟੀਆਂ ਰਾਹੀਂ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦਾ ਆ, ਤਾਂ ਉਸ ਬੂੰਦ ਪਾਣੀ ਦੇ ਨਾਲ ਸਾਡੇ ਲੋਕਾਂ ਨੂੰ ਬਿਮਾਰੀ ਲੱਗਦੀ ਹੈ, ਕੈਂਸਰ ਹੁੰਦਾ ਹੈ। 25,000 ਲੋਕ ਸਾਡੇ ਮਰ ਜਾਂਦੇ ਆ। ਅਸੀਂ ਸਰਕਾਰ ਕੋਲੋਂ ਉਹਦਾ ਹੱਲ ਮੰਗਿਆ। ਆ ਮੇਰੇ ਪਿੱਛੇ ਘਾਟ ਦੇਖਦੇ ਹੋ, ਬਾਬਾ ਜੀ ਨੇ ਘਾਟ ਬਣਾਤਾ। ਹੁਣ ਇਹ ਸਮਝੋਂ ਬਾਹਰ ਹੈ, ਜਿਹੜੀ ਬੂੰਦ ਪਾਣੀ ਸਾਡੇ ਲੋਕਾਂ ਨੂੰ ਮਾਰਦੀ ਪਈ ਹੈ, ਜਿੱਥੇ ਟਨਾਂ ਦਾ ਟਨਾਂ ਦਾ 10 ਲੱਖ ਕਰੋੜ 10 ਕਰੋੜ ਲੀਟਰ ਪਾਣੀ ਜਿਹੜਾ ਰੋਜ਼ ਦਾ ਬੁੱਢੇ ਦਰਿਆ ਦੇ ਵਿੱਚ ਪੈ ਜਾਂਦਾ ਆ, ਤੁਸੀਂ ਉੱਥੇ ਘਾਟ ਬਣਾਉਂਦੇ ਹੋ। ਸਾਨੂੰ ਖੁੱਲ੍ਹ ਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਤਾਂ ਸਹੀ ਵੀ ਇਹ ਮਜ਼ਾਕ ਸਾਡੇ ਨਾਲ ਕਿਉਂ ਕੀਤਾ। ਦੂਜੀ ਗੱਲ, ਕੀ ਇੱਥੇ ਪਾਣੀ ਸਾਫ਼ ਹੋ ਗਿਆ? ਜੇ 1500 ਪੱਥਰ ਲਾਉਣ ਦੇ ਨਾਲ ਇਹ ਸਾਰਾ ਕੁਝ ਹੁੰਦਾ ਸੀ, ਫੇਰ ਤਾਂ ਸਾਰੀ ਦੁਨੀਆ ਨੂੰ ਹੱਲ ਬਹੁਤ ਸੌਖਾ ਲੱਭ ਗਿਆ, ਇਹ ਪਹਿਲਾਂ ਹੀ ਲੱਭ ਜਾਣਾ ਚਾਹੀਦਾ ਸੀ। ਫੇਰ ਜਦੋਂ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਲੈ ਕੇ ਸਾਰਿਆਂ ਨੇ ਇੰਨਾ ਘਰੋੜ ਕੇ ਕਹਿ ਦਿੱਤਾ ਬਈ ਆਹ ਪੁਆਇੰਟ ਪਾਣੀ 'ਚ ਜੁੜੇ ਹੋਏ ਨਹੀਂ ਬਣਦੇ, ਉਹਦੇ ਬਾਰੇ ਬਾਬਾ ਜੀ ਇੱਕ ਵੀ ਵਾਰ ਗੱਲ ਨਹੀਂ ਕੋਈ ਕਰਨਾ ਚਾਹੁੰਦੇ। ਕਿਉਂਕਿ ਜਿੱਥੇ ਤੱਕ ਸੰਤ ਦੀ ਗੱਲ ਆ, ਉਹ ਲਹਿਦਾ ਗੱਲ ਆ, ਉਹ ਇਸ ਵੇਲੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਦੀ ਪਾਰਟੀ ਦੀ ਸਰਕਾਰ ਆ, ਉਹਨਾਂ ਦੀ ਪਾਰਟੀ ਦੀ ਸਰਕਾਰ ਨੇ ਸਾਨੂੰ ਸਾਫ਼ ਪਾਣੀ ਦੇਣਾ ਆ, ਉਹਨਾਂ ਦੀ ਜਵਾਬਦੇਹੀ ਬਣਦੀ ਹੈ। ਇਹਨਾਂ ਸਾਰੇ ਸਵਾਲਾਂ ਤੋਂ ਬਾਬਾ ਜੀ ਭੱਜ ਜਾਂਦੇ ਆ। ਔਰ ਸਾਡੇ ਤਿੰਨ ਮੋਰਚਿਆਂ ਦੇ ਵਿੱਚ ਤੁਹਾਨੂੰ ਦੱਸਿਆ ਕਿ ਸਾਡੀ ਲੜਾਈ ਬਾਬਾ ਜੀ ਕਰਕੇ ਔਖੀ ਹੋਈ ਹੈ। ਉਹ ਜੇ ਤੁਸੀਂ ਇਕੱਲੇ ਇਕੱਲੇ ਦਾ ਦੱਸੋਗੇ, ਅਸੀਂ ਤੁਹਾਨੂੰ ਦੱਸ ਵੀ ਦੇਵਾਂਗੇ ਕਿਵੇਂ।
ਕਿਵੇਂ ਮੈਂ ਸਮਝਾ ਹੀ ਦਿਓ।
ਹਾਂ, ਮੱਤੇਆੜੇ ਦੇ ਵਿੱਚ ਸਾਨੂੰ, ਕਿਉਂਕਿ ਸਾਨੂੰ ਤਾਂ ਬੜੀ ਖੁਸ਼ੀ ਹੋਈ ਨਾ ਜਦੋਂ ਕੋਈ ਬੰਦਾ ਰਾਜ ਸਭਾ ਗਿਆ, ਇੱਕ ਐਕਟਿਵਿਸਟ ਸੀ, ਵਾਤਾਵਰਣ ਤੇ ਕੰਮ ਕਰਦਾ ਸੀ, ਅਸੀਂ ਇਹਨਾਂ ਨੂੰ ਆਈਡਲਾਈਜ਼ ਕਰਦੇ ਸੀ, ਸਾਨੂੰ ਲੱਗਿਆ ਸਾਡੀ ਆਵਾਜ਼ ਰਾਜ ਸਭਾ ਪਹੁੰਚ ਗਈ। ਮੱਤੇਆੜੇ ਵੇਲੇ ਜਿੱਦਣ ਆਹ ਲੜਾਈ ਲੜਦੇ ਪਏ ਸੀ, 2 ਸਾਲ ਹੋ ਗਏ ਸੀ, ਤੇ ਜਿੱਦਣ ਅਸੀਂ ਮੋਰਚੇ ਦਾ ਐਲਾਨ ਕੀਤਾ ਵੀ ਅਸੀਂ ਇੱਥੇ ਜਾਵਾਂਗੇ, ਵੀ ਹੁਣ ਅਸੀਂ ਆਹ ਇੰਡਸਟਰੀਅਲ ਪਲਾਂਟ ਜਿਹੜਾ ਆ ਮੱਤੇਆੜੇ ਦੇ ਜੰਗਲਾਂ ਦੇ ਵਿੱਚ ਸਾਡਾ ਸਰਮਾਇਆ ਆ, ਨਹੀਂ ਲੱਗਣ ਦੇਣਾ, ਉਦਣ ਸਵੇਰੇ ਸਵੇਰੇ ਮੀਡੀਆ ਵਾਲੇ ਬਾਬਾ ਜੀ ਕੋਲ ਪਹੁੰਚਦੇ ਆ ਤੇ ਬਾਬਾ ਜੀ ਨੇ ਉਦਣ ਬਿਆਨ ਦਿੱਤਾ ਕਿ ਮੈਟਰ ਜਿਹੜਾ ਆ ਸਬ ਜੁਡਾਈਸ ਆ। ਉਹ ਲੋਕਾਂ ਨੂੰ ਭੁਲੇਖੇ 'ਚ ਰੱਖਣ ਵਾਲੀ ਗੱਲ ਸੀ। ਨਾਲੇ ਨਾਲੇ ਇਹਦੇ ਵਿੱਚ ਸਭ ਜਦੋਂ ਤੁਹਾਡੇ ਲੋਕ ਮਰਦੇ ਹੋਣ, ਤੁਸੀਂ ਆਪਣੀ ਰਾਏ ਵੀ ਨਹੀਂ ਰੱਖ ਸਕਦੇ, ਉਹਦੀ ਤੇ ਆਜ਼ਾਦੀ ਹੈਗੀ ਆ ਨਾ, ਉਹਦੇ ਵਿੱਚ ਮੈਟਰ ਸਬ ਜੁਡਾਈਸ ਕਹਿਣਾ ਕਿੱਥੋਂ ਆ ਗਿਆ? ਜੀਰੇ ਮੋਰਚੇ ਦੇ ਵਿੱਚ ਸਾਰੇ ਸੈਂਪਲ ਫੇਲ ਨੇ ਜਿਹੜੇ ਬਾਬਾ ਜੀ ਨੇ ਸੈਂਪਲ ਭਰੇ ਜਦੋਂ ਇਹ ਮੋਨੀਟਰਿੰਗ ਕਮੇਟੀ 'ਚ ਸੀ, ਇਹਨਾਂ ਦੇ ਨਾਲ ਜਸਟਿਸ ਜਸਬੀਰ ਸਿੰਘ ਸੀ, ਇਹਨਾਂ ਦੀ ਜੁਰਿਸਡਿਕਸ਼ਨ ਨਹੀਂ ਸੀ ਬਣਦੀ, ਇਹ ਆਪ ਗਏ, ਇਹਨਾਂ ਨੂੰ ਕਿਸੇ ਨੇ ਨਹੀਂ ਸੱਦਿਆ, ਇਹਨਾਂ ਨੇ ਸੈਂਪਲ ਲਏ, ਉਹ ਸੈਂਪਲ ਪਾਸ ਹੋ ਗਏ। ਉਹਦੇ ਦੁਆਲੇ ਕੇਸ ਜਿਹੜਾ ਆ ਉਹ ਸਾਰਾ ਸਾਲ ਘੁੰਮਦਾ ਰਿਹਾ, ਸਾਡੀ ਵੀ ਖੱਜਲ ਖੁਆਰੀ ਹੋਈ, ਕੇਸ ਲੰਬਾ ਵੀ ਹੋਇਆ। ਖੈਰ ਉਸ ਅੜਚਨ 'ਚੋਂ ਅਸੀਂ ਬਾਹਰ ਵੀ ਆ ਗਏ। ਅਸੀਂ ਉਹ ਕੇਸ ਆਪਣੇ ਤਰੀਕੇ ਨਾਲ ਕਾਗਜ਼ਾਂ ਤੇ ਪ੍ਰੂਵ ਕਰ ਦਿੱਤਾ ਬਈ ਉੱਥੇ ਪੋਲਿਊਸ਼ਨ ਜਿਹੜਾ ਆ ਹੋਇਆ ਆ। ਅਸੀਂ ਬਾਬਾ ਜੀ ਨੂੰ ਕਿਹਾ, ਸਤਿਕਾਰਯੋਗ ਹੋ ਤੁਸੀਂ, ਤੁਹਾਡਾ ਸੈਂਪਲ ਪਾਸ ਹੋ ਗਿਆ, ਸਾਨੂੰ ਸੋਰਸਸ ਕਹਿੰਦੇ ਆ ਵੀ ਕਿਤੇ ਨਾ ਕਿਤੇ ਸੈਂਪਲ ਬਦਲਿਆ ਗਿਆ, ਹੁਣ ਇਹ ਪ੍ਰੈਸ਼ਰ ਤੁਹਾਡੇ ਤੇ ਆਉਂਦਾ ਆ, ਤੁਸੀਂ ਤਫਤੀਸ਼ ਕਰਾਓ, ਤੁਸੀਂ ਲੱਭੋ ਕਿਹਨੇ ਸੈਂਪਲ ਬਦਲੇ, ਅਸੀਂ ਇਲਜ਼ਾਮ ਨਹੀਂ ਲਾਉਂਦੇ। ਪਰ ਬਾਬਾ ਜੀ ਉੱਥੇ ਚੁੱਪ ਰਹਿ ਗਏ। ਹੁਣ ਤੀਜੇ ਨੰਬਰ ਤੇ ਕਾਲੇ ਪਾਣੀ ਦੇ ਮੋਰਚੇ ਦੀ ਲੜਾਈ ਦੇ ਵਿੱਚ ਅਸੀਂ ਕੀ ਮੰਗਿਆ ਸੀ? ਇਹੀ ਮੰਗਿਆ ਸੀ, ਨਾਲੇ ਆਹ ਤਾਂ ਪੁਆਇੰਟ ਹੀ ਗੈਰ ਕਾਨੂੰਨੀ ਨੇ। ਸਾਡੀ ਪਾਰਲੀਮੈਂਟ 'ਚ ਇੰਨੀ ਤਾਕਤ ਹੈ ਨਹੀਂ ਵੀ ਇੱਕ ਕਾਨੂੰਨ ਬਣਾਇਆ ਹੋਇਆ ਉਹਨੂੰ ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰਦੀ। ਔਰ ਜਦੋਂ ਪਤਾ ਲੱਗਦਾ ਹੈ ਵੀ ਵਾਟਰ ਐਕਟ ਦੇ ਵਿੱਚ ਮਾੜੀ ਮੋਟੀ ਕਿਸੇ ਨੂੰ ਸਜ਼ਾ ਹੋ ਸਕਦੀ ਹੈ ਜਿਹੜੀ ਕਦੇ ਹੋਈ ਨਹੀਂ ਹੁੰਦੀ, ਉਹਨੂੰ ਇਹਨਾਂ ਨੇ ਅਮੈਂਡ ਕਰਕੇ 15 ਲੱਖ ਰੁਪਈਆ ਜੁਰਮਾਨੇ 'ਚ ਬਦਲ ਦਿੱਤਾ ਵੀ ਪੰਜਾਬ ਦੇ ਵਿੱਚ ਜਿੱਦਾਂ ਮਰਜ਼ੀ ਬੰਦੇ ਮਾਰੋ। ਤੇ ਉਸ ਵੇਲੇ ਹੁਣ ਸਰਕਾਰ ਦੀ ਤਾਂ ਡਿਊਟੀ ਇੱਥੇ ਇਹ ਬਣਦੀ ਸੀ ਵੀ ਜੋ ਕੋਰਟ ਦੀਆਂ ਹਦਾਇਤਾਂ ਨੇ ਤੁਸੀਂ ਉਸ ਮੁਤਾਬਕ ਕੰਮ ਕਰੋ। ਕਿੱਡਾ ਕੁ ਵੱਡੀ ਗੱਲ ਆਪਾਂ ਕਹਿ ਦਿੱਤੀ ਸੀ, ਪਾਣੀ ਮੰਗਿਆ ਸੀ ਸਾਫ਼। ਪੰਜਾਬ ਪੰਜਾਬੀਆਂ ਦੇ ਸਿਰ ਤੇ ਹੈ ਅੱਜ, ਪੰਜਾਬ ਸਰਕਾਰਾਂ ਦੇ ਸਿਰ ਤੇ ਨਹੀਂ ਜਿਉਂਦਾ। ਪਿੰਡਾਂ ਪਿੰਡਾਂ ਨੂੰ ਪੰਜਾਬ ਦੇ ਲੋਕ ਆਪ ਸਵਾਰਦੇ ਪਏ ਆ, ਆਪਣੇ ਸਿਰ ਤੇ ਚੱਕੀ ਫਿਰਦੇ ਆ। ਸਾਨੂੰ ਨੌਕਰੀਆਂ ਦੀ ਲੋੜ ਨਹੀਂ, ਪਰ ਜਦੋਂ ਤੁਸੀਂ ਸਾਡੀ ਕਿਡਨੀ ਖਰਾਬ ਕਰ ਦਿੰਦੇ ਹੋ, ਸਾਡਾ ਲੀਵਰ ਖਰਾਬ ਕਰ ਦਿੰਦੇ ਹੋ, ਫਿਰ ਕਿਹੜੀ ਨੌਕਰੀ? ਅੱਜ ਡਾਈਂਗ ਵਾਲੇ 75 ਕਰੋੜ ਰੁਪਈਆ ਦੇਖ ਕੇ ਟਾਰਾਂ ਮਰੀ ਜਾਂਦੇ ਆ। ਇੱਥੇ 4-4 5-5 ਕਰੋੜ ਪਿੰਡ ਦੇ ਉੱਤੋਂ ਵਾਰ ਕੇ ਲੋਕ ਸਾਡੇ ਸਿੱਟ ਦਿੰਦੇ ਆ। ਤੁਸੀਂ 75 ਕਰੋੜ ਦੇ ਕੇ ਲਾਇਸੈਂਸ ਨਹੀਂ ਲੈ ਲਿਆ ਸਾਡੇ ਲੋਕਾਂ ਨੂੰ ਮਾਰਨ ਦਾ। 25,000 ਲੋਕ ਅਸੀਂ ਹਰ ਸਾਲ ਇਹਨੂੰ ਗਵਾ ਲੈਂਦੇ ਆ। ਚਲੋ ਅੱਜ ਆਪਾਂ ਜਿਸ ਮੁੱਦੇ ਲਈ ਇਕੱਠੇ ਹੋਏ ਆ, ਜਦੋਂ ਇਹ ਗੱਲ ਪੰਜਾਬ ਦੇ ਪਿੰਡ-ਪਿੰਡ ਪਹੁੰਚ ਗਈ, ਉਸ ਵੇਲੇ ਇੱਕ ਬੰਦੇ ਨੇ ਇਸ ਸਾਰੀ ਕਹਾਣੀ ਨੂੰ ਉਲਟਾ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਉਹ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਆ ਜਿਨ੍ਹਾਂ ਨੇ ਇਹ ਕੰਮ ਕੀਤਾ। ਜਿੱਥੇ ਆਪਾਂ ਖੜੇ ਆ ਇਹਦੇ ਤੋਂ 7 ਕਿਲੋਮੀਟਰ ਪਿੱਛੇ ਜਾ ਕੇ ਕੁਰਸੀ ਡਾਹ ਕੇ ਕਿਹਾ ਵੀ ਪਾਣੀ ਸਾਫ਼ ਆ। ਔਰ ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਫ਼ ਪਾਣੀ ਇਸ ਗੰਦੇ ਪਾਣੀ 'ਚ ਪਾ ਕੇ ਕਿਹਾ ਗਿਆ। ਸਾਡਾ ਪਤਾ ਨਹੀਂ ਕਿੰਨੇ ਕਿਊਸਿਕ ਪਾਣੀ, ਅੱਜ ਖਬਰ ਚੱਲਦੀ ਪਈ ਆ ਟੀਵੀ ਤੇ ਵੀ ਇੰਨੇ ਕਿਊਸਿਕ ਇਹਦੇ 'ਚ ਹੋਰ ਛੱਡਿਆ। ਉਹ ਇਸ ਲਈ ਛੱਡਿਆ ਵੀ ਇਹ ਕਾਲਾ ਪਾਣੀ ਜਿਹੜਾ ਆ ਡਿਲੂਟ ਹੋ ਜੇ, ਇਹਦਾ ਰੰਗ ਫਿੱਕਾ ਪੈ ਜੇ ਔਰ ਇਹ ਜ਼ਿਆਦਾ ਤੇਜ਼ੀ ਨਾਲ ਸਤਲੁਜ ਦੇ ਵਿੱਚ ਜਾਵੇ, ਤਾਂ ਕਿ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਬਈ ਇਸ ਬੁੱਢੇ ਦਰਿਆ ਦੇ ਵਿੱਚ ਸੁਧਾਰ ਆ ਗਿਆ। ਇਹਨਾਂ ਨੇ ਕੀ ਕੀਤਾ, ਇੱਥੇ ਇੱਕ ਤਰ੍ਹਾਂ ਦੇ ਨਾਲ ਜਿਹੜੀ ਡਾਈਂਗ ਦਾ ਗੰਦ ਹੈ ਉਹਦੀ ਲਿਫਟਿੰਗ ਛੇਤੀ ਕਰਾਤੀ ਵੀ ਹੁਣ ਜ਼ਿਆਦਾ ਸਪੀਡ ਨਾਲ ਮਾਲਵੇ 'ਚ ਪਹੁੰਚੇ ਤੇ ਜ਼ਿਆਦਾ ਸਪੀਡ ਨਾਲ ਜਿਹੜਾ ਆ ਉਹ ਰਾਜਸਥਾਨ ਪਹੁੰਚੇ। ਹੁਣ ਅਸੀਂ ਇਸ ਵੇਲੇ ਆ ਜਿਹੜੀ ਥਾਂ ਆ, ਇਹ ਉਸ ਥਾਂ ਤੇ ਖੜ ਕੇ ਬਾਬਾ ਸੀਚੇਵਾਲ ਨੂੰ ਚੈਲੰਜ ਕਰਦੇ ਆ ਬਈ ਇਸ ਪਾਣੀ ਦਾ ਸੈਂਪਲ ਲੈ ਕੇ ਤੂੰ ਰਾਜ ਸਭਾ ਮੈਂਬਰ ਹੈ, ਇਹ ਪਬਲਿਕ ਐਕਸ਼ਨ ਕਮੇਟੀ ਦਾ, ਜਥੇਬੰਦੀਆਂ ਦਾ, 50 ਜਥੇਬੰਦੀਆਂ ਨੇ, ਹੁਣ ਇਹ ਤੇਰੀ ਡਿਊਟੀ ਹੈ, ਹੁਣ ਤੁਹਾਡੀ ਡਿਊਟੀ ਹੈ ਇਹ ਵੀ ਤੁਸੀਂ ਇਸ ਪਾਣੀ ਨੂੰ ਦੱਸਣਾ ਹੈ ਵੀ ਇਹ ਨਹਾਉਣ ਯੋਗ ਹੈ, ਪੀਣ ਯੋਗ ਹੈ, ਕੱਪੜੇ ਧੋਣ ਯੋਗ ਹੈ ਜਾਂ ਵਰਤਣ ਯੋਗ ਹੈ। ਇਹ ਦੁਨੀਆ ਦੀ ਕਿਸੇ ਲੈਬ ਤੋਂ ਤੁਸੀਂ ਸੈਂਪਲ ਕਰਾ ਲਓ, ਤੁਸੀਂ ਉੱਥੇ ਘਾਟ ਬਣਾਤਾ ਔਰ ਇਹ ਗਲਤ ਕੀਤਾ ਸਾਡੇ ਲੋਕਾਂ ਨਾਲ, ਤੁਸੀਂ ਮਜ਼ਾਕ ਕੀਤਾ।
ਔਰ ਜੇ ਉੱਥੇ ਘਾਟ ਬਣਿਆ ਆ, ਜੇ ਉਹਦੇ 'ਚ ਕੋਈ ਨਹਾਉਂਦਾ ਆ, ਉਹਦੀ ਫਿਰ ਜ਼ਿੰਮੇਵਾਰੀ ਵੀ ਸੰਤ ਸੀਚੇਵਾਲ ਹੋਣਾਂ ਦੀ ਹੈ। ਤੁਸੀਂ ਬਾਣੀ ਦਾ ਪਾਠ ਕਰਦੇ ਹੋਏ ਕੁਰਸੀ ਡਾਹ ਕੇ ਪੰਜਾਬ ਦੇ ਲੋਕਾਂ ਨੂੰ 7 ਕਿਲੋਮੀਟਰ ਤੋਂ ਦੱਸਿਆ ਵੀ ਬੁੱਢਾ ਦਰਿਆ ਸਾਫ਼ ਆ। ਹੁਣ ਜੇ ਤਾਂ ਤੁਸੀਂ ਲੀਡਰ ਹੋ, ਫਿਰ ਤਾਂ ਜਵਾਬਦੇਹੀ ਤੁਹਾਡੀ ਪਾਰਲੀਮੈਂਟ ਦੇ ਵਿੱਚ ਹੈ, ਉੱਥੇ ਤੱਕ ਅਸੀਂ ਲੜਦੇ ਪਏ ਹਾਂ, ਅਸੀਂ ਪੁੱਛ ਲਾਂਗੇ। ਜੇ ਤੁਸੀਂ ਸੰਤ ਹੋ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਹਿ ਦਿਓ ਵੀ ਬੁੱਢਾ ਦਰਿਆ ਜਿਹੜਾ ਆ ਸਾਫ਼ ਹੋ ਗਿਆ, ਇੰਡਸਟਰੀ ਦਾ ਪਾਣੀ ਪੈਣਾ ਜਿਹੜਾ ਰੁਕ ਗਿਆ, ਤੇ ਮੈਂ ਲੱਗਦਾ ਅਸੀਂ ਇਹਨਾਂ ਨਾਲ ਕਿਸੇ ਮੁੱਦੇ ਤੇ ਨਾ ਬਹਿਸ ਕਰਾਂਗੇ, ਆਪਣਾ ਚੈਲੰਜ ਵੀ ਵਾਪਸ ਲੈ ਲਾਂਗੇ।
ਇੰਡਸਟਰੀ ਦਾ ਪਾਣੀ ਪੈਣਾ ਰੁਕ ਗਿਆ?
ਤੇ ਬਿਲਕੁਲ ਹੀ ਰੁਕਿਆ। ਜੇ ਮੇਰੇ ਪਿੱਛੇ ਜਿੱਥੇ ਆਪਾਂ ਖੜੇ ਆ, ਇੱਥੇ 3 CETP ਹੈ, ਬਹਾਦਰ ਕੇ ਫੋਕਲ ਪੁਆਇੰਟ ਤੇ ਥੋੜਾ ਜਿਹਾ ਦੂਰੀ ਤੇ 3 ਹੈ, ਟੋਟਲ ਇੱਥੇ 3 CETP ਹੈ। 13 ਸਾਲ ਤੋਂ ਇਹਨਾਂ ਨੂੰ ਜਿਹੜੀ এনवायरमेंਟ ਕਲੀਅਰੈਂਸ ਮਿਲੀ ਹੈ, ਇਸ ਚੱਕਰ 'ਚ ਮਿਲੀ ਹੈ ਵੀ ਤੁਸੀਂ ਆਪਣੀ ਉੱਨ ਰੰਗਣੀ ਹੈ, ਤੁਸੀਂ ਉਹਦਾ ਟਰੀਟਮੈਂਟ ਕਰਨਾ ਆ, ਉਹ ਪਾਣੀ ਨੂੰ ਤੁਸੀਂ ਆਪੇ ਵਰਤਣਾ ਆ। ਪਰ ਇਹਨਾਂ ਨੂੰ ਲੱਗਿਆ ਵੀ ਇਹ ਪਾਣੀ ਨਾ ਜਦੋਂ ਅਸੀਂ ਉੱਨ ਰੰਗਦੇ ਆ, ਇਹ ਇੰਨਾ ਕੁ ਮਾੜਾ ਹੋ ਜਾਂਦਾ ਵੀ ਅਸੀਂ ਆਪਣੀ ਉੱਨ ਨੂੰ ਦੁਬਾਰਾ ਨਹੀਂ ਟੱਚ ਕਰਨਾ, ਇਹਨੂੰ ਪੰਜਾਬ ਦੇ ਜਵਾਕਾਂ ਨੂੰ ਦੇ ਦਿਓ। ਇਹਨਾਂ ਨੇ ਉਹ ਪਾਣੀ ਸਾਡੇ ਜਵਾਕਾਂ ਨੂੰ ਦੇ ਦਿੱਤਾ, ਸਾਡੇ ਲੋਕ ਮਾਰ ਦਿੱਤੇ। ਲੋਕ ਵੀ ਕਿੰਨੇ ਮਾਰੇ? ਵਲੀਪੁਰ ਦੇ 80% ਲੋਕ ਜਿਹੜੇ ਆ ਉਹ ਲੀਵਰ ਦੀਆਂ ਬਿਮਾਰੀਆਂ ਨਾਲ ਪੀੜਤ ਆ। ਇਹ ਅੱਜ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਦੀ ਐਡੀ ਹਿੰਮਤ ਆ ਕਿ ਪਿਛਲੀ ਤਰੀਕ ਤੋਂ 2 ਦਿਨ ਪਹਿਲਾਂ ਇਹ ਉੱਨ ਰੰਗਣੇ ਉਸ ਪਿੰਡ ਜਾ ਕੇ ਕਹਿੰਦੇ ਆ ਵੀ ਕੱਲੇ ਕੱਲੇ ਪਿੰਡ ਨੂੰ ਮੁਆਵਜ਼ਾ ਵੀ ਥੋੜਾ ਬਹੁਤਾ ਦੇ ਦਿਆਂਗੇ, ਸਾਨੂੰ ਆਪਣਾ ਪਾਣੀ ਤੁਹਾਡੇ 40 ਪਿੰਡਾਂ ਨੂੰ ਦੇ ਲੈਣ ਦਿਓ। ਜਿੱਥੇ 80% ਲੋਕ ਆਪਣੇ ਕੋਲੋਂ ਪੈਸਾ ਖਰਚ ਕੇ ਆਪਣੇ ਲੀਵਰ ਦੀਆਂ ਬਿਮਾਰੀਆਂ ਦਾ, ਹੈਪੇਟਾਈਟਸ ਦਾ ਇਲਾਜ ਕਰਾਉਂਦੇ ਪਏ ਐ, ਇਹਨਾਂ ਦੀ ਅੱਜ ਵੀ ਉਹ ਹਿੰਮਤ ਹੈ। ਇਹ ਸਾਡਾ ਸੰਜਮ ਆ ਕਿ ਇੰਨਾ ਸੰਤਾਪ ਭੋਗਦੇ ਹੋਏ ਵੀ ਅਸੀਂ ਸੀ ਨਹੀਂ ਕੀਤੀ ਤੇ ਇੰਨਾ ਸਾਨੂੰ ਲੁੱਟ-ਕੁੱਟ ਕੇ ਇਹ ਦੁਬਾਰਾ ਸਾਡੇ ਇਲਾਕੇ ਦੇ ਵਿੱਚ ਉੱਥੇ ਜਾ ਕੇ ਇਹ ਕੰਮ ਕਰਨ ਨੂੰ ਜਿਹੜਾ ਆ ਅੱਜ ਵੀ ਜਿਗਰਾ ਰੱਖਦੇ ਆ। ਔਰ ਇਹ ਫੇਲੀਅਰ ਆ ਭਗਵੰਤ ਮਾਨ ਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪੰਜਾਬ ਦੇ ਜਿਹੜੇ 2 ਕਰੋੜ ਤੇ 1 ਕਰੋੜ ਜਿਹੜਾ ਰਾਜਸਥਾਨ ਦੇ ਲੋਕ ਹੈ, ਇਹਨਾਂ ਦਾ ਪਾਣੀ ਖੋਹ ਕੇ ਆ 2.5 ਟੋਟਕੂਆਂ ਨੂੰ ਦੇ ਦਿੱਤਾ।
ਅੱਛਾ, ਇੱਕ ਗੱਲ, ਇਹ ਜਿਵੇਂ ਉੱਥੇ ਬਹਿ ਕੇ ਕੁਰਸੀ ਡਾਹ ਕੇ ਉਹ ਵੀਡੀਓ ਬਣਾ ਰਹੇ ਸੀ, ਤੁਸੀਂ ਚੈਲੰਜ ਕਰਦੇ ਹੋ ਵੀ ਇੱਥੇ ਕੁਰਸੀ ਡਾਹ ਕੇ ਕੋਈ ਗਲਾਸ ਪਾਣੀ ਦਾ ਪੀ ਲੈਣ ਇੱਥੇ ਆ ਕੇ?
ਦੇਖੋ, ਬਾਬਾ ਸਤਿਕਾਰਯੋਗ ਹੈ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਜਾਨ ਨੂੰ ਖਤਰਾ ਹੋਵੇ। ਇਹ ਜਿਹੜਾ ਪਾਣੀ ਹੈ, ਇਹ ਜਿਹਨੂੰ ਅਸੀਂ ਸੌਖੀ ਭਾਸ਼ਾ 'ਚ ਸਮਝਾਈਏ ਵੀ ਹੱਥ ਲਾਉਣ ਦੇ ਲਈ ਵੀ ਡੇਂਜਰਸ ਹੈ, ਇਹਨੂੰ ਡੈੱਡ ਵਾਟਰ ਆਖਦੇ ਆ, ਡੇਂਜਰਸ ਟੂ ਟੱਚ ਕਹਿ ਦਿੰਦੇ ਆ ਇਹਨੂੰ।
ਠੀਕ ਹੈ,
ਇਹ ਡੈੱਡ ਵਾਟਰ ਆ ਸਾਰਾ, ਇਹਦੇ ਅੰਦਰ ਨਹੀਂ ਜਾਇਆ ਜਾ ਸਕਦਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਕੋਈ ਅਣਭੋਲ ਬੰਦਾ ਆਸਥਾ ਦੇ ਚੱਕਰ ਦੇ ਵਿੱਚ ਘਾਟ ਤੇ ਆ ਕੇ ਜੇ ਇੱਕ ਉੱਥੇ ਡੁਬਕੀ ਮਾਰ ਜਾਂਦਾ ਆ, ਉਹਦਾ ਨੁਕਸਾਨ ਹੁੰਦਾ ਆ। ਅਸੀਂ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਬਾਬਾ ਜੀ ਇੱਥੇ, ਅਸੀਂ ਤਾਂ ਬਾਬਾ ਜੀ ਨੂੰ ਇਹ ਕਹਿੰਦੇ ਆ ਵੀ ਤੁਸੀਂ ਜੋ ਕਰਦੇ ਪਏ ਹੋ, ਬਹੁਤ ਸਾਰੇ ਲੀਡਰ ਹੈ ਪਾਰਟੀ ਦੇ ਵਿੱਚ, ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਉਹਨਾਂ ਨੇ ਪੋਲਿਟਿਕਸ ਕਰਨੀ ਹੁੰਦੀ ਹੈ। ਆਮ ਆਦਮੀ ਪਾਰਟੀ ਵਾਲਿਆਂ ਦਾ ਪੰਜਾਬ ਬਹੁਤ ਸੋਹਣਾ ਆ ਤੇ ਕਾਂਗਰਸੀ ਅਕਾਲੀਆਂ ਦੇ ਮੁਤਾਬਕ ਅੱਗ ਲੱਗੀ ਹੋਈ ਹੈ। ਉਹ ਅਸੀਂ ਤਾਂ ਲੋਕ ਹੈ, ਅਸੀਂ ਤਾਂ ਉਹ ਗੱਲ ਦੱਸਣੀ ਹੈ ਵੀ ਜਿੱਥੇ ਅਸੀਂ ਸੰਤਾਪ ਕੋਈ ਭੋਗਦੇ ਪਏ ਆ। ਅੱਛਾ, ਜਦੋਂ ਕੋਈ ਧਾਰਮਿਕ ਲੀਡਰ ਇਹ ਗੱਲ ਕਰਦਾ, ਉਹ ਬਹੁਤ ਲੋਕਾਂ ਤੱਕ ਜਾਂਦੀ ਆ, ਮੇਰੀ ਗੱਲ ਨਹੀਂ ਜਾਣੀ। ਮੈਂ ਆਪਣੇ ਅਕਾਊਂਟ ਤੋਂ ਲਿਖਦਾ, ਨਹੀਂ ਗਈ। ਮੈਂ ਧੰਨਵਾਦੀ ਹਾਂ ਵੀ ਤੁਹਾਡੇ ਵਰਗਾ ਬੰਦਾ, ਉਹਨੇ ਜ਼ਿੰਮੇਵਾਰੀ ਸਮਝੀ, ਉਹ ਲੁਧਿਆਣੇ ਆਇਆ, ਹੁਣ ਤੁਹਾਡੇ ਥਰੂ ਸਾਰੇ ਪੰਜਾਬ ਤੱਕ ਚਲੇ ਜਾਣੀ ਹੈ। ਚਲੋ ਇਸ ਗੱਲ ਦੀ ਤਸੱਲੀ ਆ। ਪਰ ਬਾਬਾ ਜੀ, ਉਹਨਾਂ ਦਾ ਚੈਨਲ ਆਪਦਾ ਵੀ ਵੱਡਾ ਹੈ, ਉਹਨਾਂ ਦੇ ਮਗਰ ਅਖਬਾਰਾਂ ਵੀ ਨੇ, ਇੱਕ ਪੂਰੀ ਦੀ ਪੂਰੀ ਉਹਨਾਂ ਦੇ ਪਿੱਛੇ ਇੱਕ ਸਰਕਾਰ ਵੀ ਹੈ। ਜੇ ਉਹ ਗੱਲ ਕਹਿੰਦੇ ਆ, ਹੁਣ ਕੱਲ੍ਹ ਇੱਕ ਬੰਦੇ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜੀ ਉਹ ਬਾਬਾ ਜੀ ਦੀ ਫੋਟੋ ਤੋਂ ਮੈਨੂੰ ਪਤਾ ਲੱਗਿਆ ਬੁੱਢਾ ਦਰਿਆ ਸਾਫ਼ ਹੋ ਗਿਆ। ਕਹਿੰਦਾ ਯਾਰ ਮੈਨੂੰ ਸ਼ੱਕ ਜਿਹਾ ਆਇਆ, ਜੇ ਤਾਂ ਸਾਫ਼ ਹੋ ਗਿਆ ਵਧਾਈ ਦੇ ਦਿਓ, ਜੇ ਨਹੀਂ ਹੋਇਆ ਤਾਂ ਮੋੜ ਦਿਓ। ਤਾਂ ਲੋਕ ਉਸ ਛਛੋ ਪੰਜ ਚ ਇਸ ਵੇਲੇ ਹੈਗੇ ਆ ਵੀ ਕੀ ਫਰਕ ਪਿਆ ਕਿ ਨਹੀਂ ਪਿਆ। ਹੁਣ ਇੱਥੇ ਜ਼ਿੰਮੇਵਾਰੀ ਤਾਂ ਬਾਬਾ ਜੀ ਦੀ ਬਣਦੀ ਹੈ ਨਾ। ਮੈਂ ਤਾਂ ਤਾਂ ਹੀ ਗੱਲ ਕਿਹਾ, ਜੇ ਤੁਸੀਂ ਸੰਤ ਬਣਦੇ ਹੋ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਜਿਓ, ਤੇ ਜੇ ਤੁਸੀਂ ਕੋਈ ਪਾਰਲੀਮੈਂਟ 'ਚ ਚੰਗਾ ਕੰਮ ਕੀਤਾ ਤੇ ਆਪਣੀ ਰਿਪੋਰਟ ਫਿਰ ਉੱਥੇ ਪੇਸ਼ ਕਰ ਦਿਓ। ਅਸੀਂ ਤਾਂ ਦੋਨੋਂ ਪਾਸੇ ਦੀ ਲੜਾਈ ਲੜਦੇ ਪਏ ਹਾਂ। ਅਸੀਂ ਕੋਰਟ ਦੀ ਵੀ ਲੜਦੇ, ਕੋਰਟ ਦੀ ਲੜਾਈ ਤਾਂ ਅਸੀਂ ਜਿੱਤ ਕੇ ਆ ਗਏ, ਅਸੀਂ ਤਾਂ ਪ੍ਰੂਵ ਕਰਤਾ। ਤਿੰਨ ਵਾਰੀ ਕੰਪਲਾਈਂਸ ਦੇ ਲਈ ਐਨਜੀਟੀ ਕਹਿ ਚੁੱਕੀ ਆ। ਹੁਣ ਪੰਜਾਬ ਸਰਕਾਰ ਐਸੀ ਸਰਕਾਰ ਹੈ ਜਿਹੜੀ ਐਨਜੀਟੀ ਨੂੰ ਦੀ ਗੱਲ ਵੀ ਜਿਹੜੀ ਆ ਨਹੀਂ ਮੰਨਦੀ।
ਮਤਲਬ ਜਿਹੜੇ ਉਹ ਮੈਂ ਸਾਹਮਣੇ ਦੇਖ ਰਿਹਾ, ਉਹ ਪਾਣੀ ਆ ਰਿਹਾ, ਜਿਹੜਾ ਜ਼ਹਿਰ ਵਾਲਾ ਪਾਣੀ ਆ ਰਿਹਾ, ਜਿਹੜਾ ਕੈਮੀਕਲ ਵਾਲਾ ਪਾਣੀ ਆ ਰਿਹਾ, ਇਹ ਪੁਆਇੰਟ ਬੰਦ ਕਰਨ ਨੂੰ ਕਿਹਾ ਹੋਇਆ ਐਨਜੀਟੀ ਨੇ?
ਹਾਂਜੀ, ਇਹ ਸਾਹਮਣੇ ਪਿੱਛੇ ਸੀਟੀਪੀ ਲੱਗੇ ਆ। ਇਹਨਾਂ ਨੂੰ ਇਸ ਸ਼ਰਤ ਤੇ ਸੀਟੀਪੀ ਲਾਇਆ ਗਿਆ ਵੀ ਇਹ ਕਿਸੇ ਵੀ ਪਾਣੀ ਦੇ ਸੋਮੇ ਨਾਲ ਜਾਂ ਬੁੱਢਾ ਦਰਿਆ ਦੇ ਨਾਲ ਇਹਨਾਂ ਦਾ ਕਨੈਕਸ਼ਨ ਨਹੀਂ ਜੁੜੂਗਾ। ਉਹ ਕਾਗਜ਼ 12 ਸਾਲ ਕਿਸੇ ਨੂੰ ਨਹੀਂ ਲੱਭਿਆ। ਸਾਨੂੰ ਅਸੀਂ ਵੀ 12-13 ਸਾਲ ਤੋਂ ਇਸ ਮੁੱਦੇ ਤੇ ਲੜਦੇ ਹਾਂ, ਸਾਡੇ ਹੱਥ ਵੀ ਉਹ ਕਾਗਜ਼ ਇਹਨਾਂ ਨੇ ਜਦੋਂ ਐਨਜੀਟੀ 'ਚ ਅਪੀਲ ਕੀਤੀ, ਪੋਲਿਊਸ਼ਨ ਕੰਟਰੋਲ ਬੋਰਡ ਨੇ ਕਾਗਜ਼ ਕੂਗਜ਼ ਲਾਏ, ਸਾਡੇ ਹੱਥ ਉਦੋਂ ਲੱਗਿਆ ਵੀ ਇਹ ਤਾਂ 13 ਸਾਲ ਤੋਂ ਗੈਰ ਕਾਨੂੰਨੀ ਹੈ। ਔਰ 13 ਸਾਲ ਤੋਂ ਜਿਹੜਾ ਗੈਰ ਕਾਨੂੰਨੀ ਹੈ, ਚਲੋ ਹੁਣ ਲੱਭ ਗਿਆ। ਹੁਣ ਕੋਰਟ ਨੇ ਕਹਿਤਾ ਵੀ ਆ ਜਿਹੜੀ ਤੁਹਾਡੀ ਈਸੀ ਆ ਗਲਤ ਹੈ, ਇਹ ਕੰਪਲਾਈਂਸ ਕਰਕੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਿਹਾ ਔਰ ਉਹਦੀ ਰਿਪੋਰਟ ਸਾਨੂੰ ਪੇਸ਼ ਕਰੋ ਇੱਥੇ ਆ ਕੇ, ਏਜੀ ਨੂੰ ਪੇਸ਼ ਹੋਣ ਨੂੰ ਕਿਹਾ। ਪਰ ਇਹ ਅਜੇ ਤੱਕ ਜਿਹੜਾ ਆ ਤੁਹਾਡੇ ਮੂਹਰੇ ਆ, ਉਹ ਪਾਣੀ ਚੱਲੀ ਜਾਂਦਾ, ਪਿੱਛੋਂ ਹੋਰ ਪਾਣੀ ਛੱਡ ਕੇ ਤੇ ਪੈਪ ਦੱਬ ਦਿੱਤੇ ਆ ਤਾਂ ਕਿ ਉਹ ਪੈਪ ਦਿਖਣ ਨਾ। ਇੱਥੋਂ ਤੱਕ ਸਰਕਾਰਾਂ ਨੇ ਕੀਤਾ ਵੀ ਇਹ ਬੁੱਢਾ ਦਰਿਆ ਢੱਕ ਹੀ ਦਿੰਨੇ ਆ, ਕਿਉਂਕਿ ਉਹਨਾਂ ਨੂੰ ਇਹ ਵੀ ਪ੍ਰੋਬਲਮ ਤਾਂ ਇਹਦੇ ਦਿਖਣ ਦੀ ਆ ਨਾ। ਬਾਬਾ ਜੀ ਨੇ ਪਿਛਲੀ ਵਾਰੀ ਕੀ ਕੀਤਾ, ਭੱਜ ਨੱਠ ਕਿੱਥੇ ਦਿਖਾਈ, ਕੰਢਿਆਂ ਤੋਂ ਝਾੜੀਆਂ ਚੱਕ ਕੇ ਫੋਟੋਆਂ ਪਾਤੀਆਂ, ਅੰਦਰ ਵਾਲੇ ਪਾਣੀ ਦੀ ਗੱਲ ਨਹੀਂ ਕੀਤੀ। ਅੱਛਾ, ਲੋਕਾਂ ਨੂੰ ਲੱਗਿਆ ਵੀ ਬੁੱਢਾ ਦਰਿਆ ਸਾਫ਼ ਹੋ ਗਿਆ। ਨਹੀਂ, ਉਹ ਕੰਢੇ ਦੀਆਂ ਝਾੜੀਆਂ ਚੱਕੀਆਂ ਸੀ ਜਿਹਦੇ ਨਾਲ ਸਾਡੇ ਜਵਾਕ ਮਰਨੋਂ ਨਹੀਂ ਹਟੇ। ਹੁਣ ਕੀ ਕੀਤਾ, ਉਹਨਾਂ ਕੰਢਿਆਂ ਤੇ ਘਾਟ ਬਣਾਤਾ ਜਾਂ 7 ਕਿਲੋਮੀਟਰ ਪਿੱਛੇ ਕੁਰਸੀ ਡਾਹ ਲਈ। ਇਹ ਤਾਂ ਉਹ ਗੱਲ ਹੈ ਵੀ ਇੱਕ ਕੁਰਸੀ ਮੈਨੂੰ ਦਿਓ, ਮੈਂ 50 ਕਿਲੋਮੀਟਰ ਪਿੱਛੇ ਚੱਲ ਜਾਂਦਾ ਜਾਂ ਮੈਂ ਮਨਾਲੀ ਚਲੇ ਜਾਂਦਾ, ਮੈਂ ਤਾਂ ਬਰਫ਼ ਵੀ ਦਿਖਾ ਸਕਦਾ, ਦੇਖੋ ਜੀ ਪਾਣੀ ਜਿੱਥੋਂ ਤੁਰਦਾ ਬਹੁਤ ਸਾਫ਼ ਹੈ। ਉਹ ਇਹੀ ਤਾਂ ਅਸੀਂ ਕਹਿੰਦੇ ਹਾਂ ਬਾਬਾ ਜੀ, ਜਿੱਥੇ ਤੁਸੀਂ ਬੈਠੇ ਆ ਉੱਥੇ ਪਾਣੀ ਬਹੁਤ ਸਾਫ਼ ਹੈ, ਇੱਥੋਂ ਉਸ ਸਾਫ਼ ਪਾਣੀ ਦੇ ਵਿੱਚ ਕਾਲਾ ਪਾਣੀ ਪੈ ਜਾਂਦਾ ਤੇ ਇਹ ਪਾਣੀ ਸਤਲੁਜ 'ਚ ਸਾਡੇ ਪੀਣ ਵਾਲੇ ਪਾਣੀ 'ਚ ਪੈ ਜਾਂਦਾ। ਤੁਸੀਂ ਕੀ ਕੀਤਾ, ਤੁਸੀਂ ਪਿੱਛੋਂ ਦੋਰਾਹੇ ਤੋਂ ਇਹਦੇ ਵਿੱਚ, ਅੱਜ ਹੀ ਅਖਬਾਰ ਦੀ ਖਬਰ ਹੈ ਟੀਵੀ ਤੇ ਚੱਲਦੀ, ਵੀ ਇਹਦੇ 'ਚ ਹੋਰ ਕਿਊਸਿਕ ਪਾਣੀ ਛੱਡ ਦਿੱਤਾ ਇਹਨੂੰ ਡਿਲੂਟ ਕਰਨ ਲਈ, ਜੋ ਮੈਂ ਪਹਿਲਾਂ ਦੱਸ ਕੇ ਹਟਿਆ।
ਅੱਛਾ, ਇਹ ਕਿੰਨੇ ਕਿਲੋਮੀਟਰ ਤੱਕ ਇਸੇ ਤਰੀਕੇ ਨਾਲ ਫਿਰ ਜ਼ਹਿਰੀਲਾ ਪਾਣੀ ਆ ਰਿਹਾ ਅੱਗੇ?
ਇਹ 16 ਕਿਲੋਮੀਟਰ ਅਰਾਊਂਡ 12 ਕਿਲੋਮੀਟਰ ਇਹ ਸਾਰੇ ਦਾ ਸਾਰਾ ਜਿਹੜਾ ਆ ਇਹ ਡੈੱਡ ਵਾਟਰ ਲੈ ਕੇ ਤੁਰਦਾ ਆ। ਇਹਦੇ 'ਚ ਕੋਈ ਪ੍ਰਜਾਤੀ ਨਹੀਂ, ਕੋਈ ਮੱਛੀ ਨਹੀਂ। ਇਹ ਕੈਮੀਕਲ ਦੀ ਡਰੇਨ ਹੈ, ਇਹਦੇ 'ਚ ਫਿਊਮਸ ਵੀ ਹੈਗੀਆਂ ਨੇ। ਅੱਜ ਤੁਹਾਡੇ ਨਾਲ ਕੈਮਰਾਮੈਨ ਬਾਈ ਹੈ, ਤੁਹਾਡੀ ਟੀਮ ਹੈ ਸਾਰੀ ਦੀ ਸਾਰੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਤਾ, ਇਹਦੇ 'ਚੋਂ ਫਿਊਮਸ ਨੇ ਆਪਾਂ ਨੂੰ ਅਗਲੇ 2-3 ਦਿਨ ਤੰਗ ਕਰਦੇ ਰਹਿਣਾ ਆ, ਅੱਖਾਂ ਜਿਹੜੀਆਂ ਨੇ ਮੱਚਦੀਆਂ ਰਹਿਣੀਆਂ ਨੇ। ਔਰ ਇੱਥੋਂ ਦੇ ਜਵਾਕਾਂ ਦਾ, ਬੱਚਿਆਂ ਦਾ ਬਹੁਤ ਬੁਰਾ ਹਾਲ ਆ ਇਸ ਇਲਾਕੇ ਦੇ ਵਿੱਚ। ਸਵਾਹ ਵੀ ਇੱਥੇ ਜ਼ਿਆਦਾ ਵੱਡੀ ਉੱਡਦੀ ਆ। ਇੱਥੋਂ ਤੱਕ ਕਿ ਇੱਥੇ ਕੋਈ ਚੰਗੀ ਇੰਡਸਟਰੀ ਕਦੇ ਨਹੀਂ ਆਈ। ਉਹਦਾ ਵੀ ਕਾਰਨ ਇਹ ਹੈ, ਇੱਥੇ ਤੁਸੀਂ ਕਿਹੜਾ ਸੈਮੀ ਕੰਡਕਟਰ ਬਣਾ ਲਓਗੇ, ਕਿਹੜੀ AI ਤੁਸੀਂ ਲੈ ਆਉਂਗੇ, ਕਿਹੜਾ ਕੰਪਿਊਟਰ ਮੈਨੂਫੈਕਚਰ ਕਰ ਲਓਗੇ, ਕਿਹੜੀ ਪੇਂਟ ਦੀ ਇੰਡਸਟਰੀ ਨਾਲ ਕੋਈ ਨਵੀਂ ਮੈਨੂਫੈਕਚਰਿੰਗ ਕਰ ਲਓਗੇ, ਯੂਨਿਟ ਲਾ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਆਪਣੇ ਛੋਟੇ ਛੋਟੇ ਯੂਨਿਟਾਂ ਨਾਲ ਜਿਹੜੀ ਸਵਾਹ ਉਡਾਈ ਹੈ ਉਹ 10-15 ਕਿਲੋਮੀਟਰ ਚੜ੍ਹਾਤੀ। ਇੱਥੇ ਕੋਈ ਇੰਡਸਟਰੀ ਨਹੀਂ ਆ ਰਹੀ, ਇਹ ਉਜੜਿਆ ਏਰੀਆ ਹੈ, ਜ਼ਖਮ ਹੈ।
ਅੱਛਾ, ਇੱਕ ਗੱਲ ਹੈ, ਮਤਲਬ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਉਠਾਇਆ ਕਿ ਮਤਲਬ ਚਲੋ ਉਹਨਾਂ ਤੇ ਸੰਤਾਂ ਤੇ, ਉਦੋਂ ਬਾਅਦ ਸਾਰਾ ਸੈਸ਼ਨ ਹੀ ਉੱਥੇ ਰਹਿ ਗਿਆ, ਮਾਫੀ ਮੰਗੋ, ਇਹ ਕਰੋ, ਉਹ ਕਰੋ, ਉਹ ਕਿੱਡਾ ਕੰਮ ਕਰ ਰਿਹਾ ਬੁੱਢੇ ਦਰਿਆ ਨੂੰ ਸਾਫ਼ ਕਰਨ, ਮਤਲਬ ਫਿਰ ਉੱਥੇ ਸਿਰਫ ਇੱਕ ਚੀਜ਼ ਦਾ ਦਬਾਅ ਬਣਾਇਆ ਗਿਆ, ਪਰ ਅਸਲ ਹਕੀਕਤ ਤਾਂ ਕੁਝ ਹੋਰ ਹੀ ਨਿਕਲਦੀ ਇੱਥੇ ਆ ਕੇ।
ਹਾਂ ਦੇਖੋ, ਜਿਹੜਾ ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਅੰਦਰ ਮੁੱਦਾ ਚੁੱਕਿਆ, ਉਹਨੂੰ ਮੈਂ ਵੀ ਸੁਣਿਆ। ਉਹਨਾਂ ਨੇ ਕਿਹਾ ਜੀ ਕਿਹੜਾ ਸੀਚੇਵਾਲ ਮਾਡਲ ਆ। ਉਹਨਾਂ ਨੇ ਇਹ ਗੱਲ ਕੀਤੀ ਵੀ ਤੁਹਾਡੇ ਕੋਲ ਪੈਕ ਹੈ, PAU ਹੈ, ਤੁਹਾਡੇ ਕੋਲ IIT ਆ, ਔਰ ਉਹ ਜਿਹੜੀ ਉਹਨਾਂ ਦੀ ਉਹ ਗੱਲ ਹੈ ਸਾਨੂੰ ਵਾਜਬ ਲੱਗੀ। ਤੁਸੀਂ ਕਿਸੇ ਚੀਜ਼ ਦੀ ਸਟੱਡੀ ਨਹੀਂ ਕਰਾਉਂਦੇ, ਤੁਸੀਂ ਕਿਸੇ ਐਸੀ ਸੰਸਥਾ ਨੂੰ ਸਟੱਡੀ ਕਰਾਉਣ ਨੂੰ ਦਿੰਦੇ ਨਹੀਂ, ਕਿਉਂਕਿ ਫਿਰ ਉਹਦੀਆਂ ਰਿਪੋਰਟਾਂ ਤੁਹਾਡੀ ਫੇਵਰ 'ਚ ਨਹੀਂ ਆਉਂਦੀਆਂ। ਇੱਥੇ ਤਾਂ ਕੋਈ ਸਟੱਡੀ ਹੋਈ ਨਹੀਂ। ਇਹ ਤਾਂ ਸਰਕਾਰਾਂ ਦਾ ਡਬਲ ਇੰਜਣ ਹੈ ਬਾਬਾ ਜੀ। ਇਸ ਡਬਲ ਇੰਜਣ ਦਾ ਕੰਮ ਇਹ ਹੈ ਵੀ ਪੰਜਾਬ ਦੇ ਲੋਕ ਇਕੱਠੇ ਹੋ ਕੇ 3 ਦਸੰਬਰ ਨੂੰ ਲੁਧਿਆਣੇ ਆਏ ਸੀ, ਬਹੁਤ ਵੱਡਾ ਇੱਕ ਮੁਜ਼ਾਹਰਾ ਹੋਇਆ ਸੀ। ਲੋਕਾਂ ਨੇ ਕਹਿ ਦਿੱਤਾ ਵੀ ਅਸੀਂ ਆਪ ਬੰਨ ਮਾਰਾਂਗੇ, ਹੁਣ ਅਸੀਂ ਗੰਦਾ ਪਾਣੀ ਨਹੀਂ ਪੀਣਾ। ਪੰਜਾਬ ਸਰਕਾਰ ਨੇ ਮੁੜ ਕੇ ਜ਼ੋਰ ਲਾਤਾ ਇਹ ਦੱਸਣ ਦਾ ਵੀ ਇੱਕ ਤਾਂ ਸਾਡਾ ਜਿਹੜਾ ਉਹ ਪ੍ਰੋਟੈਸਟ ਸੀ, ਸਾਡਾ 300 ਤਾਂ ਉੱਦਣ ਜਿਹੜਾ ਸਾਡਾ ਮੈਂਬਰ ਸੀ ਜਿਹਨੇ ਸੰਗਤ ਲੈ ਕੇ ਆਉਣਾ ਸੀ ਉਹ ਚੱਕ ਲਿਆ, ਉਹਦੇ ਬਾਵਜੂਦ ਵੀ ਬਹੁਤ ਵੱਡਾ ਮੁਜ਼ਾਹਰਾ ਹੋਇਆ। ਸਰਕਾਰ ਨੇ ਫਿਰ ਇਹ ਕੰਮ ਨਹੀਂ ਕੀਤਾ ਵੀ ਅਸੀਂ ਇਸ ਮੁੱਦੇ ਤੇ ਕੰਮ ਕਰੀਏ, ਸਰਕਾਰ ਨੇ ਨੈਰੇਟਿਵ ਤੇ ਕੰਮ ਕੀਤਾ। ਉਹਦਾ ਮੋਹਰੀ ਉਹਨਾਂ ਨੇ ਬਾਬਾ ਜੀ ਨੂੰ ਲਾਇਆ ਤੇ ਬਾਬਾ ਜੀ ਦਾ ਜਿਹੜਾ ਹੈਂਡਲ ਆ, ਪ੍ਰੋਪੇਗੈਂਡਾ ਜਿਹੜਾ ਚੈਨਲ ਤੇ ਕੀਤਾ ਗਿਆ, ਉਹ ਬਿਨਾਂ ਕੰਮ ਕਰਨ ਦੀ ਬਜਾਏ ਇਸ ਚੀਜ਼ ਤੇ ਕੀਤਾ ਗਿਆ ਵੀ ਫਰਕ ਪੈ ਗਿਆ। ਸਾਨੂੰ ਬਹੁਤ ਲੋਕਾਂ ਨੇ ਪੁੱਛਿਆ ਜੀ ਤੁਸੀਂ ਕਿਉਂ ਨਹੀਂ ਬੋਲਦੇ? ਅਸੀਂ 3 ਮਹੀਨੇ ਚੁੱਪ ਰਹੇ ਹਾਂ। ਉਹਦਾ ਕਾਰਨ ਇਹ ਸੀ ਵੀ ਅਸੀਂ ਨਜਾਇਜ਼ ਵਿਰੋਧ ਨਹੀਂ ਸੀ ਕਰਨਾ ਚਾਹੁੰਦੇ। ਹੁਣ ਜੇ ਕੋਈ ਬੰਦਾ ਕੰਮ ਕਰਨ ਲੱਗਿਆ, ਸਾਡੀ ਆਸ ਜਾਗੀ। ਬਾਬਾ ਜੀ ਨੇ ਕਿਹਾ ਵੀ ਆਹ ਗੋਹਾ ਬੰਦ ਹੋਣਾ ਚਾਹੀਦਾ, ਅਸੀਂ ਸਹਿਮਤ ਸੀ। ਅਸੀਂ ਕਿਹਾ ਜੀ ਚਲੋ ਇਹ ਕੰਮ ਹੋਣਾ ਚਾਹੀਦਾ ਆ। ਉਹ ਪਰ 3 ਮਹੀਨੇ ਬਾਅਦ ਸਾਨੂੰ ਐਂ ਲੱਗਿਆ ਵੀ ਇਹਦੇ ਨਾਲ ਕੀ ਹੋਇਆ, ਲੋਕਾਂ ਨੂੰ ਇਹ ਕਹਿਤਾ ਵੀ ਤੁਹਾਡਾ ਪਾਣੀ ਸਾਫ਼ ਹੋ ਗਿਆ। ਇੱਕ ਖਤਰਨਾਕ ਗੱਲ ਹੋਈ ਵੀ ਕਿਸੇ ਨੂੰ ਜ਼ਹਿਰ ਦੇ ਰਹੇ ਹੋ, ਉਹਨੂੰ ਕਹਿਤਾ ਹੁਣ ਨਹੀਂ ਜ਼ਹਿਰ ਆਊਗੀ। ਕਹਾਣੀ ਤੇ ਉੱਥੇ ਹੀ ਖੜੀ ਆ, ਧੋਖਾ ਉੱਥੇ ਹੀ ਹੋ ਰਿਹਾ। ਫਿਰ ਸਾਡੀ ਇੱਕ ਡਿਊਟੀ ਬਣਦੀ ਸੀ ਆ ਕੇ ਦੱਸਣ ਦੀ। ਔਰ ਇੱਕ ਹੋਰ ਗੱਲ ਆ, ਕਿੰਨੀ ਦੇਰ ਹੋ ਗਈ ਆ ਸਾਡੀਆਂ ਜਥੇਬੰਦੀਆਂ ਨੂੰ, ਸਾਡੇ ਚੋਂ ਬਾਬਾ ਜੀ ਗਏ ਆ, ਸਭ ਤੋਂ ਜ਼ਿਆਦਾ ਅਸੀਂ ਖੁਸ਼ ਸੀ ਜਿੱਦਣ ਰਾਜ ਸਭਾ ਗਏ ਆ, ਅੱਜ ਤੱਕ ਕਦੇ ਰਾਬਤਾ ਹੀ ਨਹੀਂ ਕੀਤਾ। ਫਿਰ ਇੱਕ ਤੁਸੀਂ ਹੋਰ ਗੱਲ ਨੋਟ ਕਰਿਓ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਐਨਵਾਇਰਮੈਂਟਲਿਸਟ ਜਾਂਦਾ ਆ ਜਿਹੜਾ ਐਨਵਾਇਰਮੈਂਟ ਦੇ ਮੁੱਦੇ ਤੇ ਹੀ ਨਹੀਂ ਬੋਲਿਆ। ਉੱਥੇ ਕੌਣ ਬੋਲਦਾ? ਉੱਥੇ ਡਿੰਪਾ ਬੋਲਦਾ।
ਚਰਨਜੀਤ ਸਿੰਘ ਚੰਨੀ ਬੋਲਦਾ, ਹੋਰ ਐਮਪੀ ਬੋਲਦੇ ਆ ਜਿਨ੍ਹਾਂ ਨੂੰ ਅਸੀਂ ਇਨਵਾਇਰਮੈਂਟਲਿਸਟ ਨਹੀਂ ਮੰਨਦੇ। ਫਿਰ ਸਰਦਾਰ ਪ੍ਰਗਟ ਸਿੰਘ ਹੁਣੀ ਬੋਲਦੇ ਆ, ਸਰਦਾਰ ਸੁਖਪਾਲ ਸਿੰਘ ਖਹਿਰਾ ਹੁਣੀ ਬੋਲਦੇ ਆ। ਤਾਂ ਮਤਲਬ ਜਿੱਥੇ ਇਹਨਾਂ ਨੂੰ ਬੋਲਣਾ ਚਾਹੀਦਾ ਸੀ, ਇਹਨਾਂ ਨੇ ਆਪਣੀ ਡਿਊਟੀ ਨਹੀਂ ਕੀਤੀ। ਔਰ ਜਿਹੜੇ ਬੋਲੇ ਆ, ਅਸੀਂ ਉਹਨਾਂ ਦੇ ਧੰਨਵਾਦੀ ਆ, ਉਹਨਾਂ ਨੇ ਸਾਡਾ ਮੁੱਦਾ ਚੱਕਿਆ। ਜੀਰੇ ਵਾਲੀ ਸ਼ਰਾਬ ਫੈਕਟਰੀ ਦਾ ਡਿੰਪੇ ਉਹਨਾਂ ਨੇ ਮੁੱਦਾ ਚੱਕਿਆ, ਉਹਦੀ ਸੈਂਪਲਿੰਗ ਹੋਈ ਆ। ਉਹ ਕੇਸ ਜਿਹੜਾ ਆ, ਜਿਹੜਾ ਇਹਨਾਂ ਦੇ ਸੈਂਪਲ ਕਰਕੇ ਸੱਜੇ ਖੱਬੇ ਚਲਾ ਗਿਆ ਸੀ, ਉਹ ਦੁਬਾਰਾ ਲੀਹ ਤੇ ਆਇਆ। ਤਾਂ ਇਹਦਾ ਇਹਨਾਂ ਦੀ ਜਵਾਬਦੇਹੀ ਬਣਦੀ ਆ ਨਾ। ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਵੀਡੀਓ ਤਾਂ ਪਾਉਂਦੇ ਹੋ, ਪਾਰਲੀਮੈਂਟ ਦੇ ਵਿੱਚ ਵਾਤਾਵਰਣ ਦੀ ਲੜਾਈ ਦੇ ਵਿੱਚ ਮਨਫੀ ਹੋ, ਕੋਰਟ ਦੀਆਂ ਹਦਾਇਤਾਂ ਜਿੱਥੇ ਹੋਈਆਂ ਹੋਈਆਂ ਨੇ ਤੁਸੀਂ ਉੱਥੇ ਆਪਣਾ ਭਾਰ ਜਿਹੜਾ ਆ ਉਹ ਸਾਡੇ ਵਾਲੇ ਪਾਸੇ ਨਹੀਂ ਪਾਉਂਦੇ। ਸਾਡਾ ਇੱਥੇ ਆਇਆਂ ਦਾ ਵਿਰੋਧ ਹੁੰਦਾ ਆ, ਉਹਨਾਂ ਦਾ ਨਹੀਂ ਹੁੰਦਾ। ਸਾਨੂੰ ਇੱਥੇ ਕੋਈ ਨਹੀਂ ਝੱਲਦਾ, ਤੁਹਾਡੇ ਮੂਹਰੇ ਇੱਥੇ ਜਨਤਾ ਦੋ ਚਾਰ ਜਾਣੇ ਆ ਕੇ ਗਏ ਆ। ਸਾਡੇ ਤੇ ਨਿਗਾਹ ਰਹਿੰਦੀ ਆ ਵੀ ਇਸ ਪੁਆਇੰਟ ਤੇ ਨਾ ਆ ਜਾਣ। ਆਹ ਜਿਹੜਾ ਪੁਆਇੰਟ ਬੰਦ ਕਰਨਾ ਸੀ, ਆਹ ਦੇਖੋ, ਆਹ ਸੀਸੀਟੀਵੀ ਜਿਹਾ ਲਾ ਕੇ ਇੱਥੇ ਪੂਰੀ ਹੁਣ ਪਹਿਰੇਦਾਰੀ ਜੀ ਕੀਤੀ ਆ ਵੀ ਇਹ ਨਾ ਕਿਤੇ ਆ ਜਾਣ। ਉਹ ਅਸੀਂ ਕੀ ਕਰਨ ਆਉਣੇ ਆ? ਸਾਡੀ ਧਰਤੀ ਆ, ਸਾਡੀ ਥਾਂ ਆ, ਅਸੀਂ ਮਾਲਕ ਆ ਪੰਜਾਬ ਦੇ ਦਰਿਆਵਾਂ ਦੇ। ਤੇ ਸਾਨੂੰ ਦੱਸਦੇ ਆ ਵੀ ਬਾਹਰੋਂ ਬੰਦੇ ਇੱਥੇ ਲਿਆ ਕੇ ਸਾਡੇ ਮੂਹਰੇ ਖੜੇ ਕਰਕੇ ਵੀ ਇੱਥੇ ਕੋਈ ਪੰਜਾਬੀ ਨਾ ਆ ਜੇ। ਕਿਉਂ? ਕਿਉਂਕਿ ਉਹਨਾਂ ਦੇ ਪਾਣੀ ਦੇ ਵਿੱਚ ਇੱਥੋਂ ਜ਼ਹਿਰ ਰਲਾਉਣਾ ਹੈ।
ਇਹ ਚੀਜ਼ ਹੈ। ਅੱਛਾ, ਫਿਰ ਮਤਲਬ ਭਗਵੰਤ ਮਾਨ ਤਾਂ ਬਹੁਤ ਬੁੱਢੇ ਦਰਿਆ ਦੀਆਂ ਗੱਲਾਂ ਕਰਦੇ ਸੀ, ਇੱਥੇ ਨੀਂਹ ਪੱਥਰ ਜਿਹਾ ਵੀ ਰੱਖਿਆ ਸੀ, ਅੜ ਗਿਆ, ਉਹਨਾਂ ਦੇ ਐਮਐਲਏ ਨੇ ਤੋੜਤਾ ਸੀ। ਉਹ ਫਿਰ ਕਿੱਧਰ ਗਈਆਂ ਗੱਲਾਂ ਹੁਣ?
ਦੇਖੋ, ਇਹ ਤਾਂ ਹੁਣ ਸਾਰੀਆਂ ਦੀਆਂ ਸਾਰੀਆਂ ਲੜਾਈਆਂ ਦੇ ਵਿੱਚ ਨਾ ਇੱਕ ਇਖਲਾਕ ਹੀ ਗੈਪ ਹੋ ਗਿਆ ਸਾਰੇ ਦਾ ਸਾਰਾ। ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕੋਈ ਪਾਣੀ ਬਣਾ ਕੇ ਸਰਕਾਰ ਨੂੰ ਨਹੀਂ ਕਹਿਣ ਡਏ, ਸਾਡਾ ਪਾਣੀ ਤਾਂ ਸਾਫ਼ ਆਉਂਦਾ ਹੈ ਪਿੱਛੋਂ। ਉਹ ਸਾਨੂੰ ਤਾਂ ਦੇਖੋ, ਚਾਈਨਾ ਇੱਕ ਵੱਖਰਾ ਮੁਲਕ ਆ, ਸਾਨੂੰ ਉਹ ਸਾਫ਼ ਦੇਈ ਜਾਂਦਾ ਆ। ਆ ਲੁਧਿਆਣੇ ਦੀ ਇੰਡਸਟਰੀ ਕੋ ਸਾਰੇ ਪੰਜਾਬ ਨੂੰ ਪਾਣੀ ਸਾਫ਼ ਨਹੀਂ ਦੇ ਹੋਣ ਡਿਆ। ਇਹ ਸਰਕਾਰ ਨੇ ਪਹਿਰੇਦਾਰੀ ਕਰਨੀ ਬਣਦੀ ਸੀ। ਸਰਕਾਰ ਨੂੰ ਇਹਦੇ ਤੇ ਕੋਈ ਔਖਾ, ਅਸੀਂ ਨਹੀਂ ਕਹਿੰਦੇ ਕੋਈ ਨਵਾਂ ਕਾਨੂੰਨ ਬਣਾਓ, ਉਹ ਜਿਹੜੇ ਪਹਿਲੇ ਕਾਨੂੰਨ ਹੈ, ਜਿਹੜੇ ਪਹਿਲੇ ਲਾਅ ਆ, ਜਿਹੜੇ ਪਹਿਲੀਆਂ ਅਨਾਉਂਸਮੈਂਟਾਂ ਨੇ, ਈਵਨ ਕੋਰਟ ਦੀਆਂ ਲੜਾਈਆਂ ਲੰਬੀਆਂ ਹੁੰਦੀਆਂ ਨੇ, ਇਹਦੀਆਂ ਲੰਬੀਆਂ ਲੜਾਈਆਂ ਲੜ ਕੇ ਹੁਣ ਤਾਂ ਫੈਸਲੇ ਵੀ ਆ ਗਏ। ਬੜਾ ਬੜਾ ਸੌਖਾ ਕੰਮ ਸੀ ਸਰਕਾਰ ਦੇ ਲਈ। ਅੱਛਾ, ਸਰਕਾਰ ਕੀ ਕਹਿੰਦੀ ਹੈ? ਇਹਦੇ ਵਿੱਚ ਹਰ ਸਾਲ ਇੰਡਸਟਰੀ ਗੰਦ ਪਾਵੇ ਤੇ ਪੈਸੇ ਖਰਚ ਕੇ ਇਹ ਗੰਦ ਅਸੀਂ ਚੱਕਾਂਗੇ। ਅਸੀਂ ਇਹ ਕਹਿੰਦੇ ਆ ਵੀ ਇਹ ਗੰਦ ਪਾਉਣਾ ਹੀ ਕਿਉਂ ਹੈ, ਪੈਸੇ ਖਰਚਣੇ ਕਿਉਂ ਆ? ਜਿਹੜਾ ਗੰਦ ਪੈਂਦਾ ਤੁਸੀਂ ਰੋਕ ਦਿਓ, ਪਾਣੀ ਆਪੇ ਸਾਫ਼ ਹੋ ਜੂ। ਜਿਵੇਂ ਜਿਹੜਾ ਕਰੋਨਾ ਦਾ, ਕੋਵਿਡ ਦਾ ਟਾਈਮ ਸੀ, ਉਸ ਵੇਲੇ ਸਾਰਾ ਪਾਣੀ ਜਿਹੜਾ ਆ ਸਾਫ਼ ਹੋ ਗਿਆ ਸੀ। ਏਡੀ ਗੱਲ ਆ। ਇਹ ਕਹਿੰਦੇ ਨਹੀਂ, ਅਸੀਂ ਪੈਸਾ ਖਰਚ ਕੇ ਉਹਨਾਂ ਨੂੰ ਗੰਦ ਪਾਉਣ ਦੇਵਾਂਗੇ, ਅਸੀਂ ਚੱਕੀ ਜਾਵਾਂਗੇ, ਕਿਉਂਕਿ ਇਹਦੇ ਨਾਲ ਵੀ ਇੱਕ ਸਿਸਟਮ ਚੱਲਦਾ ਸਾਡਾ।
ਬਿਲਕੁਲ। ਇੱਕ ਮਿੰਟ ਹੁਣ, ਹਾਂਜੀ।
ਦੇਖੋ ਜੀ, ਅਸੀਂ ਪਾਣੀ ਲੈ ਕੇ ਆਏ ਦਰਿਆ ਦਾ।
ਠੀਕ ਹੈ।
ਸੰਤ ਸੀਚੇਵਾਲ ਜੀ ਬਿਲਕੁਲ ਵਧੀਆ ਕੰਮ ਕਰ ਰਿਹਾ, ਅਸੀਂ ਉਹਨਾਂ ਤੋਂ ਬਹੁਤ ਖੁਸ਼ ਹਾਂ। ਅਸੀਂ ਪੂਰਾ ਮਹੱਲਾ ਉਹਨਾਂ ਤੋਂ ਬਹੁਤ ਖੁਸ਼ ਹਾਂ।
ਠੀਕ ਹੈ, ਠੀਕ ਹੈ।
ਉਹ ਘਾਟ ਬਣ ਰਿਹਾ ਜੀ, ਅਸੀਂ ਵਾਅਦਾ ਕਰਦੇ ਹਾਂ ਬਾਬਾ ਜੀ ਕਰਨ ਨਾ ਕਰਨ ਵੀ 3 ਮਹੀਨਿਆਂ ਬਾਅਦ ਇੱਥੇ ਸਾਰੀ ਜਨਤਾ ਨਹਾ ਕੇ ਜਾਊਗੀ। ਆਹ ਦੇਖੋ ਤੁਹਾਡੇ ਸਾਹਮਣੇ ਅਸੀਂ ਗਲਾਸ ਭਰਿਆ ਦਰਿਆ ਦੇ ਵਿੱਚੋਂ, ਆਹ ਦੇਖੋ ਜੀ ਕੁਛ ਦਿਖਦਾ ਇਸ ਪਾਣੀ ਦੇ ਵਿੱਚ, ਦੇਖੋ ਜਰਾ।
ਠੀਕ ਹੈ। ਜਿਹੜਾ ਉਹ ਪਾਣੀ ਆ ਰਿਹਾ, ਉਹ ਕਿੱਥੋਂ ਆ ਰਿਹਾ?
ਬਿਲਕੁਲ ਸ਼ੀਸ਼ੇ ਵਰਗਾ।
ਉਹ ਆ ਰਿਹਾ
ਉਹ ਦੇਖੋ ਸਾਹਮਣੇ ਆ ਰਿਹਾ, ਉਹ ਵੀ ਬਿਲਕੁਲ ਇਸ ਤੋਂ ਵੀ ਜ਼ਿਆਦਾ ਸਾਫ਼ ਆ।
ਉਹ ਆ ਰਿਹਾ। ਅੱਛਾ, ਨਹੀਂ ਇਹ ਪਾਣੀ ਹੁਣ ਹਾਂਜੀ,
ਉਹ ਆਪਣੇ ਉਹ ਡਾਈਂਗ ਵਾਲਾ ਦਾ ਪਲਾਂਟ ਦਾ ਪਾਣੀ, ਉਹ ਇਸ ਤੋਂ ਵੀ ਜ਼ਿਆਦਾ ਸਾਫ਼ ਆ।
ਮਤਲਬ ਤੁਸੀਂ ਕਹਿੰਦੇ ਨਹਾ ਕੇ, ਮਤਲਬ ਇਹਨੂੰ ਪੀ ਨਹੀਂ, ਅੱਜ ਪੀ ਸਕਦਾ ਕੋਈ ਕਿਸੇ ਦਿਨ?
ਬਿਲਕੁਲ ਨਹਾ ਸਕਦੇ। ਅੱਜ ਨਹੀਂ, ਲੇਕਿਨ 3 ਮਹੀਨਿਆਂ ਬਾਅਦ ਅਸੀਂ ਪਾਣੀ ਨੂੰ ਪੀ ਸਕਦੇ ਹਾਂ ਜੀ, ਇੰਨਾ ਸਾਫ਼ ਹੋ ਗਿਆ ਪਾਣੀ।
ਠੀਕ ਹੈ।
ਦੇਖੋ ਤੁਸੀਂ ਆਪ ਦੇਖ ਲਓ, ਤੁਹਾਨੂੰ ਦਿਖ ਰਿਹਾ, ਅਸੀਂ ਕੋਈ ਝੂਠ ਨਹੀਂ ਬੋਲ ਰਹੇ, ਬਿਲਕੁਲ ਲਾਈਵ ਪਾਣੀ ਤੁਹਾਡੇ ਸਾਹਮਣੇ ਭਰਿਆ।
ਹੋ ਜਾਏਗਾ ਬਾਈ, ਥੋੜਾ ਤਸੱਲੀ ਰੱਖੋ। ਅਸੀਂ ਵੀ ਜਨਤਾ ਦੇ ਨਾਲ ਆ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਬੁਰਾ ਹੋ ਜਾਵੇ, ਜਾਂ ਬਾਬਾ ਜੀ ਨਹੀਂ ਚਾਹੁੰਦੇ, ਜਾਂ ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਦਾ ਬੁਰਾ ਹੋਵੇ।
ਠੀਕ ਹੈ।
ਹਰ ਆਪਣੇ ਆਪਣੇ ਐਫਰਟਸ ਲਗਾ ਰਿਹਾ।
ਠੀਕ ਹੈ।
ਦੇਖੋ ਪਾਣੀ ਆ, ਤੁਸੀਂ ਦੇਖ ਰਹੇ ਹੋ, ਖੁਦ ਦੇਖ ਲਓ।
ਤੁਸੀਂ ਕਹਿੰਦੇ ਵੀ ਪਾਣੀ ਹੁਣ ਸਾਫ਼ ਹੋ ਇਹ ਤੁਸੀਂ ਕਹਿੰਦੇ ਵੀ 3 ਮਹੀਨੇ ਤੱਕ ਪੀਣ ਵਾਲਾ?
ਬਿਲਕੁਲ ਸਾਫ਼ ਆ ਜੀ ਪਾਣੀ, ਸ਼ੀਸ਼ੇ ਵਰਗਾ। 3 ਮਹੀਨਿਆਂ ਬਾਅਦ ਇੱਥੇ ਬੰਦੇ ਆ ਕੇ ਪਾਣੀ ਪੀ ਸਕਦੇ ਆ ਜੀ। ਮੇਰੇ ਹਿਸਾਬ ਨਾਲ ਇਸ ਤੋਂ ਵੀ ਜ਼ਿਆਦਾ ਪਾਣੀ ਸਾਫ਼ ਹੋਣਾ। ਤੁਸੀਂ ਬਿਲਕੁਲ ਦੇਖੋ ਜੀ, ਤੁਸੀਂ ਹੁਣ ਵੀ ਪੀ ਸਕਦੇ ਹੋ ਇਸ ਪਾਣੀ ਨੂੰ।
ਨਹੀਂ, ਉਹ ਇੱਕ ਗੱਲ ਹੋਰ ਵੀ ਕਹਿੰਦੇ ਸੀ, ਉਹ ਕਹਿੰਦੇ ਪਾਣੀ ਆ ਪੈਣਾ ਹੀ ਨਹੀਂ ਚਾਹੀਦਾ ਇਹਦੇ ਵਿੱਚ, ਬੰਦ ਹੀ ਹੋਣਾ ਚਾਹੀਦਾ, ਇਹ ਐਨਜੀਟੀ ਦੀਆਂ ਹਦਾਇਤਾਂ, ਇਹਦਾ ਕੋਈ?
ਨਹੀਂ, ਚਲੋ ਇਹਦੇ ਬਾਰੇ ਨਹੀਂ ਅਸੀਂ ਕਹਿ ਸਕਦੇ, ਇਹ ਕਿ ਇਹਨਾਂ ਦਾ ਆਪਣਾ ਪਰਸਨਲ ਮੈਟਰ ਆ ਸਰਕਾਰ ਦਾ ਤੇ ਆਪਣੇ ਇਹਨਾਂ ਦਾ ਡਾਈਂਗ ਵਾਲਿਆਂ ਦਾ, ਇਸ ਬਾਰੇ ਅਸੀਂ ਨਹੀਂ ਕਹਿ ਸਕਦੇ। ਲੇਕਿਨ ਅਸੀਂ ਦਰਿਆ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਸਿਰਫ ਦਰਿਆ ਦੇ ਕਰਕੇ ਅਸੀਂ ਦੇਖ ਕੇ ਆ ਤੁਹਾਨੂੰ, ਅਸੀਂ ਤੁਹਾਡੇ ਸਾਹਮਣੇ ਭਰਿਆ ਪਾਣੀ, ਬਿਲਕੁਲ ਸਾਫ਼ ਪਾਣੀ ਹੈ, ਸਾਨੂੰ ਕੁਝ ਨਹੀਂ ਇਹਦੇ 'ਚ ਲੱਗ ਰਿਹਾ ਵੀ ਹੈਗਾ। ਦੇਖੋ ਜੀ, ਤੁਸੀਂ ਵੀ ਇਹਨਾਂ ਨੂੰ ਵੀ ਪੁੱਛ ਲਓ ਭਾਈ ਸਾਹਿਬ ਜਿਹੜੇ ਵੀ ਕਹਿ ਰਹੇ ਸੀ।
ਵੀ ਭਰ ਲੈਣ ਜੀ, ਇਹ ਆਪਣੇ ਹੱਥ ਨਾਲ ਵੀ ਪਾਣੀ ਭਰ ਕੇ ਦੇਖ ਲੈਣਾ, ਅਸੀਂ ਇੱਥੋਂ ਹੀ ਭਰਿਆ ਗਲਾਸ ਦਾ।
ਆਪਾਂ ਦੁਬਾਰਾ ਮੁੰਡੇ ਨੂੰ ਭਰਦੇ ਇੱਕ ਵਾਰੀ ਲਾਈਵ ਪਾਣੀ।
ਹਾਂਜੀ, ਤੁਸੀਂ ਵੀ ਕੁਝ ਕਹਿਣਾ ਜੀ?
बस दरिया को पानी।
ਆਪਾਂ ਉਧਰੋਂ ਆ ਜਾਓ, ਉਧਰੋਂ ਹੀ ਭਰ ਲੈਂਦੇ ਆ, ਪਰਲੇ ਪਾਸਿਓਂ ਵੀ ਆ ਜਾਓ, ਉਧਰੋਂ ਹੀ ਭਰ ਲੈ, ਉਧਰ ਮੁੰਡਾ ਭੇਜ ਦਿਓ ਜਾਂ ਬੋਤਲ ਸੁੱਟ ਦਿੰਦੇ ਆ ਫਿਰ ਆਪਾਂ ਫਿਰ।
ਹਾਂਜੀ, ਜਿੱਥੇ ਤੱਕ ਮਿਕਸ ਹੋ ਗਿਆ ਹੋਵੇ।
ਹਾਂ, ਨਹੀਂ ਆਪਾਂ ਪਤਾ ਉੱਪਰ ਉਧਰੋਂ ਭਰ ਲੈਂਦੇ ਆ, ਜਾਓ। ਤਾਂ ਇਹ ਤਸਵੀਰ ਜਿਹੜੀ ਹੈ ਇਹ ਬੁੱਢੇ ਦਰਿਆ ਦੀ ਹੈ। ਤਾਂ ਇੱਥੇ ਅਸੀਂ ਪਹੁੰਚੇ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਸਾਰੀਆਂ ਦਿਖਾ ਦਿੱਤੀ।